ਕੀ ਅਰਥ ਕੀ ਹੈ ਮਜ਼੍ਹਬੀ ਸਿੱਖ ਦਾ, ਅਰਥ ਕੀ ਹੈ?
ਮਜ਼੍ਹਬੀ ਸਿੱਖ ਮਜ਼ਹਬ ਦਾ ਪੱਕਾ ਹੋਣਾ, ਵੀ ਧਰਮ ਦਾ ਪੱਕਾ ਹੋਣਾ। ਭਾਈ ਸੁੱਖਾ ਸਿੰਘ, ਸੇਵਾ ਸਿੰਘ, ਸਿੰਘ ਗੁਲਜ਼ਾਰ, ਗੁਰਦਿਆਲ ਸਿੰਘ ਸ਼ੇਰ, ਇਹ ਵੀ ਦੱਸੋ ਕਿਹਦੇ ਲਾਲ? ਭਾਈ ਸਦਾਨੰਦ ਨਹੀਂ ਸੀ ਕਾਹਨੂੰ ਪਾਈ ਸੀ ਸ਼ਹੀਦੀ, ਸੋਚ ਸੋਚ ਖੋਖਰਾਓ।
ਨੂੰ ਕਾਂਬਦਾ ਖਿਆਲ। ਹਮ ਮਜ਼ਹਬੀ ਏ ਪੱਕੇ ਔਰ ਮਜ਼ਹਬ ਹਮਾਰਾ, ਇਹਨਾਂ ਬੇਈਮਾਨਾਂ ਧੋਖੇਬਾਜ਼ਾਂ ਨਾਲੋਂ ਐ ਨਿਆਰਾ।
ਕੁਝ ਆਪ ਹੀ ਗਵਾਇਆ, ਕੁਝ ਖੋਇਆ ਇਹਨਾਂ ਨਹੀਂ ਰਹਿੰਦਾ, ਘਾਣ ਕੀਤਾ ਸਾਡਾ ਇਹਨਾਂ ਲੂਟੂ ਸਰਕਾਰਾਂ।
ਮਾਂ ਬੋਲੀ ਦੇ ਤਾਂ ਰਾਖੇ ਬਣਿਓ ਤੇ ਬੱਚੇ ਇੱਥੇ ਕਿੰਨਾਂ ਦੇ ਥੁੜੇ। ਮਜ਼ਹਬ ਦੇ ਪੱਕੇ ਮੁੱਢ ਤੋਂ ਕਾਹਨੂੰ ਤੁਹਾਨੂੰ ਲੱਗਦੇ ਬੁਰੇ।
ਜਾਂਦਾ ਜੀ, ਜੇ ਕੋਈ ਮਜ਼ਦੂਰ ਕੰਮ ਤੇ ਜਾਂਦਾ ਆ, ਉਹਦੇ ਭਾਂਡੇ ਅਲੱਗ ਹੁੰਦੇ ਆ ਜੀ।
ਹੂੰ। ਅੱਛਾ।
ਭਾਂਡੇ ਅਲੱਗ ਹੁੰਦੇ ਆ, ਫਿਰ ਜਿੱਥੇ ਉਹਨੇ ਭਾਂਡਾ ਰੱਖਤਾ, ਦੋ ਦਿਨ ਉਹ ਕੰਮ ਤੇ ਨਹੀਂ, ਉਹ ਭਾਂਡਾ ਉੱਥੇ ਹੀ ਪਿਆ ਹੋਊਗਾ, ਉਹ ਚੱਕਣਗੇ ਨਹੀਂ।
ਹੂੰ।
ਇਹ ਵਿਤਕਰਾ ਹੀ ਹੋਇਆ ਜੀ।
ਹੂੰ।
ਆਪਾਂ ਧੋ ਕੇ ਵੀ ਰੱਖ ਸਕਦੇ ਹਾਂ, ਜੇ ਆਪਾਂ ਆਪਣੇ ਭਾਂਡੇ ਧੋ ਸਕਦੇ ਹਾਂ ਤੇ ਕੀ ਗੱਲ ਉਹ ਬੰਦਾ ਨਹੀਂ?
ਹੂੰ।
ਅੱਜ ਇੱਦਾਂ ਇੱਦਾਂ ਦਾ ਕਲਾਕਾਰ ਆ, ਮਜ਼੍ਹਬੀ ਸਿੱਖ ਬੰਦਾ ਆ, ਉਹਦੇ ਨਾਲ ਜ਼ਿਮੀਂਦਾਰ ਬੰਦੇ ਗੀਤ ਕਲੈਬਾਂ ਕਰ ਕਰਕੇ ਉੱਪਰ ਜਾ ਰਹੇ ਆ।
ਹੂੰ।
ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਨਾਮ ਲੈਣ 'ਚ ਕੋਈ ਇੱਦਾਂ ਦੀ ਨਹੀਂ ਹੈਗੀ, ਆਪਾਂ ਨੂੰ ਬੇਖੌਫ ਹੋ ਕੇ ਗੱਲ ਕਰੂੰਗਾ। ਲਾਭ ਹੀਰਾ ਜੀ ਕੌਣ ਨੇ?
ਅੱਛਾ।
ਲਾਭ ਹੀਰਾ ਜੀ ਮਜ਼੍ਹਬੀ ਸਿੱਖ ਨੇ, ਉਹ ਗੱਲ ਨਹੀਂ ਕਰ ਸਕਦੇ।
ਕਿਉਂ ਨਹੀਂ ਕਰਦੇ? ਤੁਸੀਂ ਕੀ ਕੀ ਸਮਝਦੇ ਹੋ ਵੀ ਉਹ?
ਉਹਨਾਂ ਨੂੰ ਐਂ ਲੱਗਦਾ ਵੀ ਮਜ਼੍ਹਬੀ ਸਿੱਖ ਵਰਡ ਵਾਕਈ ਛੋਟਾ ਆ, ਜੇ ਅਸੀਂ ਨਾਮ ਲੈ ਲਿਆ, ਜੇ ਅਸੀਂ ਕਹਿ ਤਾ ਵੀ ਹਾਂ ਮਜ਼੍ਹਬੀ ਸਿੱਖ ਹਾਂ ਅਸੀਂ ਛੋਟੇ ਪੈ ਜਾਂਗੇ, ਸਾਡੀ ਰੀਚ ਡਾਊਨ ਹੋ ਜਾਊਗੀ। ਬਹੁਤ ਟਾਈਮ ਹੋ ਗਿਆ ਜੀ, ਮਜ਼੍ਹਬੀ ਸਿੱਖ ਕਲਾਕਾਰ ਵੀ ਬਹੁਤ ਨੇ ਜੀ, ਉਹਨਾਂ ਨੇ ਗੱਲ ਨਹੀਂ ਕਦੇ ਕੀਤੀ।
ਹੂੰ।
ਫਿਰ ਜਦੋਂ ਵੀ ਕੋਈ ਕਿਸੇ ਮਜ਼੍ਹਬੀ ਸਿੱਖ ਦਾ ਗੀਤ ਆਉਂਦਾ ਤਾਂ ਉਹਨੂੰ Troll ਹੀ ਕੀਤਾ ਜਾਂਦਾ।
ਹੂੰ।
ਆਪਾਂ ਦੇਖ ਸਕਦੇ ਮਿਊਜ਼ਿਕ ਪੱਖੋਂ ਵੀ ਆਰਥਿਕ ਤੰਗੀ ਕਰਕੇ ਮਿਊਜ਼ਿਕ ਅੱਛਾ ਨਹੀਂ ਹੁੰਦਾ।
ਹੂੰ।
ਫਿਰ ਆਪਾਂ ਦੇਖ ਸਕਦੇ ਹਾਂ ਵੀ ਉਹਨੂੰ ਵੀਡੀਓ ਵੀ ਨਹੀਂ ਇੰਨੀ ਵਧੀਆ ਹੁੰਦੀ, ਤਾਂ ਉਹਨਾਂ ਨੂੰ Troll ਕੀਤਾ ਜਾਂਦਾ ਵੀ ਲੋਕਾਂ ਨੂੰ ਗੱਲ ਲੱਭ ਜਾਂਦੀ ਆ ਵੀ ਲੋਕਾਂ ਨੇ ਕਦੇ ਸਮਝਿਆ ਨਹੀਂ ਵੀ ਮਜ਼੍ਹਬੀ ਸਿੱਖ ਚੀਜ਼ ਕੀ ਆ, ਵਰਡ ਕੀ ਆ।
ਹੂੰ। ਹੂੰ। ਇੱਕ ਸੀਰੀ ਤੇ ਇੱਕ ਜੱਟ ਦਾ ਮਾਵਾਂ ਧੀਆਂ ਵਾਲਾ ਰਿਸ਼ਤਾ ਹੁੰਦਾ ਹੈ, ਤੇ ਜਦੋਂ ਕਿਸੇ ਗਰੀਬ ਦੇ ਘਰੇ ਹਨਾ ਪੁੱਤ ਹੁੰਦਾ ਸੀ, ਹਨਾ ਸੀਰੀ ਦੇ ਘਰੇ ਪੁੱਤ ਹੁੰਦਾ ਸੀ ਤੇ ਜ਼ਿਮੀਂਦਾਰ ਲੱਡੂ ਵੰਡਦਾ ਹੁੰਦਾ ਸੀ।
ਹਾਂਜੀ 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 ਹਾਂਜੀ। ਪਹਿਲਾਂ ਲੱਡੂ ਵੰਡਣ ਵਾਲੀ ਗੱਲ ਤਾਂ ਇਹ ਹੈ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਜੇ ਕੋਈ ਲੱਡੂ ਵੰਡਦਾ ਹੋਊਗਾ ਵੀ ਉਹਦੇ ਪੁੱਤ ਦੀ ਖੁਸ਼ੀ ਵੰਡਦਾ ਹੋਊਗਾ, ਇਹੀ ਖੁਸ਼ੀ 'ਚ ਵੰਡਦਾ ਹੋਊਗਾ ਵੀ ਹਾਂ ਇੱਕ ਹੋਰ ਮਜ਼ਦੂਰ ਪੈਦਾ ਹੋ ਗਿਆ ਸਾਡੇ ਘਰੇ ਕੰਮ ਕਰਨ ਵਾਲਾ। ਜੇ ਆਪਾਂ ਕਹੀਏ ਵੀ ਜੇ ਕੋਈ ਲੋਕੀ ਕਹਿ ਰਹੇ ਆ ਵੀ ਮਜ਼੍ਹਬੀ ਸਿੱਖ ਜਾਤਾਂ ਪਾਤਾਂ 'ਚ ਨਾ ਵੰਡੋ, ਇੱਦਾਂ ਉੱਦਾਂ, ਮਜ਼੍ਹਬੀ ਸਿੱਖ ਜਾਤ ਥੋੜ੍ਹੀ ਨਾ ਹੈ, ਅਸੀਂ ਤਾਂ ਸਿੱਖ ਧਰਮ ਦੀ ਗੱਲ ਕਰ ਰਹੇ ਹਾਂ।
ਹੂੰ।
ਫਿਰ ਯੋਧਿਆਂ ਦੀ ਗੱਲ ਹੋਈ, ਫਿਰ ਯੋਧਿਆਂ ਨੂੰ ਜੇ ਕੋਈ Troll ਕਰਨ ਲੱਗ ਗਿਆ, ਫਿਰ ਉਹ ਪੰਜਾਬੀ ਨਹੀਂ ਤੇ ਨਾ ਉਹ ਸਿੱਖ ਧਰਮ।
ਨਹੀਂ, ਇੱਦਾਂ ਕਿਉਂ ਲੱਗਦਾ ਹੈ ਕਿ ਸਿੱਖ ਯੋਧੇ ਜਿਹੜੇ ਤੁਹਾਡੇ ਕਮਿਊਨਿਟੀ ਨਾਲ ਬਿਲੋਂਗ ਕਰਦੇ ਸੀ, ਤੁਹਾਡੀ ਕਮਿਊਨਿਟੀ ਨੂੰ, ਜਾਂ ਮਜ਼੍ਹਬੀ ਸਿੱਖ ਸੀ ਕਈ ਸਿੱਖ ਯੋਧੇ, ਕਿਉਂਕਿ ਗੁਰੂ ਸਾਹਿਬ ਤਾਂ ਕਹਿੰਦੇ ਆ ਕਿ ਜਦੋਂ ਕੋਈ ਬੰਦਾ ਅੰਮ੍ਰਿਤਪਾਨ ਕਰ ਲੈਂਦਾ ਉਸ ਤੋਂ ਬਾਅਦ ਉਹਦੀ ਕੋਈ ਜਾਤ ਨਹੀਂ ਰਹਿ ਜਾਂਦੀ, ਹਨਾ?
ਹਾਂਜੀ ਹਾਂਜੀ ਹਾਂਜੀ
ਫਿਰ ਤੁਸੀਂ ਕਿਉਂ ਉਹਨਾਂ ਲੋਕਾਂ ਦੇ ਉੱਤੇ ਜਾਤ ਦਾ ਟੈਗ ਲਵਾਉਣਾ ਚਾਹੁੰਦੇ ਹੋ?
ਹਾਂਜੀ
ਜਿਵੇਂ ਗਾਣਿਆਂ 'ਚ ਅਰਜਨ ਢਿੱਲੋਂ ਨੇ ਵੀ ਕਿਹਾ ਵੀ ਸਾਡੇ ਚਾਚੇ ਆ, ਤੇ ਰਿਐਲਿਟੀ ਦੇ ਵਿੱਚ ਹੈ ਇੱਦਾਂ ਜਾਂ ਸਿਰਫ ਜ਼ੁਬਾਨੋਂ ਹੀ ਕਿਹਾ ਜਾਂਦਾ ਹੈ?
ਹਾਂਜੀ।
ਕੀ ਮੰਨਦੇ ਹੋ?
ਇਹ ਜ਼ਬਾਨੋਂ ਹੀ ਕਿਹਾ ਜਾਂਦਾ ਜੀ।
ਤੁਹਾਨੂੰ ਨੀ ਲੱਗਦਾ ਕਿ ਤੁਸੀਂ ਇਹਨਾਂ ਸਿੱਖ ਯੋਧਿਆਂ ਦੀ ਆੜ ਦੇ ਵਿੱਚ ਫੇਮ ਤਾਂ ਨਹੀਂ ਲੈ ਰਹੇ?
ਹਾਂਜੀ। ਫੇਮ ਤਾਂ ਜਿਹੜੇ ਪਹਿਲਾਂ ਵਾਲੇ ਸਿੰਗਰ ਉਹ ਵੀ ਲੈ ਸਕਦੇ ਸੀਗੇ। ਇਹ ਫੇਮ ਦੀ ਗੱਲ ਨਹੀਂ ਹੈਗੀ ਜੀ। ਫੇਮ ਲੈਣਾ ਹੋਵੇ ਤਾਂ ਮੈਨੂੰ ਲਿਖਣਾ ਆਉਂਦਾ, ਮੈਂ ਜੱਟ ਜੱਟ ਕਹਿ ਕੇ ਵੀ ਫੇਮ ਲੈ ਸਕਦਾ।
ਸਤਿ ਸ਼੍ਰੀ ਅਕਾਲ ਜੀ, Punjab Pratham ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅਸੀਂ ਬਹੁਤ ਸਾਰੇ ਕਹਾਣੀਆਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਣੇ ਹੁੰਦੇ ਆ। ਅੱਜ ਅਸੀਂ ਪੱਖ ਦੀ ਗੱਲ ਕਰਾਂਗੇ। ਜੇ ਅਸੀਂ ਪੰਜਾਬ ਪੱਖ ਦੀ ਗੱਲ ਕਰਦੇ ਹਾਂ ਤਾਂ ਅੱਜ ਇੱਕ ਕਮਿਊਨਿਟੀ ਦੇ ਪੱਖ ਦੀ ਗੱਲ ਕਰਾਂਗੇ। ਆਮ ਤੌਰ ਤੇ ਅਸੀਂ ਗਾਣੇ ਸੁਣਦੇ ਹਾਂ, ਗਾਣਿਆਂ ਦੇ ਵਿੱਚ ਚਾਹੇ ਬੰਦਾ ਕਿਸੇ ਵੀ ਕਮਿਊਨਿਟੀ ਦੇ ਨਾਲ ਜਿਹੜਾ ਇਹ ਅਟੈਚ ਹੋਵੇ ਜਾਂ ਬਿਲੋਂਗ ਕਰਦਾ ਹੋਵੇ ਕਿਸੇ ਵੀ ਕਮਿਊਨਿਟੀ ਨੂੰ, ਪਰ ਹਮੇਸ਼ਾ ਗਾਣਿਆਂ ਦੇ ਵਿੱਚ ਜੱਟ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਇੱਕ ਨੌਜਵਾਨ ਨੇ ਆਪਣੇ ਗਾਣੇ ਦੇ ਵਿੱਚ ਸਿਰਫ ਮਜ਼੍ਹਬੀ ਸਿੱਖ ਦੀ ਗੱਲ ਕੀਤੀ ਹੈ, ਤਾਂ ਬੇਹੱਦ ਅਲੱਗ ਵਿਸ਼ਾ ਹੈ ਆਪਾਂ ਕਹਿ ਸਕਦੇ ਹਾਂ। ਐਸਟਾਡੋ 2 ਗਾਣਾ ਮੁੰਡੇ ਨੇ ਲਿਖਿਆ। ਇਹਦੇ ਵਿੱਚ ਗੱਲ ਇਹ ਆ ਕਿ ਜਦੋਂ ਵੀ ਕਿਸੇ ਮਜ਼੍ਹਬੀ ਸਿੱਖ ਦੇ ਵੱਲੋਂ ਕੋਈ ਗਾਣਾ ਲਿਖਿਆ ਗਿਆ ਜਾਂ ਗਾਇਆ ਗਿਆ ਜਾਂ ਸ਼ਬਦ ਇਸ ਦੀ ਵਰਤੋਂ ਕੀਤੀ ਗਈ ਹੈ ਤਾਂ ਜ਼ਿਆਦਾਤਰ ਉਹ ਮਜ਼ਾਕ ਦੇ ਪਾਤਰ ਬਣੇ ਨੇ। ਪਰ ਇਸ ਗਾਣੇ ਦੇ ਵਿੱਚ ਜਿਹੜੀ ਸ਼ਬਦਾਵਲੀ ਹੈ ਉਹ ਬਹੁਤ ਵੱਖਰੀ ਹੈ ਤੇ ਜਿੰਨੇ ਸਿੱਖ ਯੋਧਿਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਸਾਰੇ ਮਜ਼੍ਹਬੀ ਸਿੱਖ ਸੀ ਜਿਨ੍ਹਾਂ ਦਾ ਇਹਨਾਂ ਨੇ ਗਾਣੇ 'ਚ ਜ਼ਿਕਰ ਕੀਤਾ। ਆਖਿਰ ਕਹਿਣਾ ਕੀ ਚਾਹੁੰਦਾ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਹਰਪਾਲ ਖੋਖਰ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਜੀ, ਥੋੜਾ ਐਕਟਿਵ ਹੋ ਕੇ ਬੋਲੋ। ਜਿੰਨੇ ਕਹਿੰਦੇ ਹੁੰਦੇ ਆ ਵੀ ਜਿੰਨੇ ਜੋਸ਼ ਨਾਲ ਤੁਸੀਂ ਗਾਣਾ ਗਾਇਆ, ਉਨੇ ਹੀ ਜੋਸ਼ ਨਾਲ ਆਪਾਂ ਗੱਲਬਾਤ ਵੀ ਕਰਨੀ ਹੈ।
ਹਾਂਜੀ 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 ਹਾਂਜੀ।
ਬਈ ਗਾਣਾ ਤੁਹਾਡਾ ਸੁਣਿਆ ਔਰ ਲੋਕਾਂ ਦੇ ਵੱਲੋਂ ਵੀ ਅੱਛਾ ਮਕਬੂਲ ਹੈ ਜਿਹੜਾ ਕੀਤਾ ਜਾ ਰਿਹਾ ਹੈ, ਖਾਸ ਕਰ ਮਜ਼੍ਹਬੀ ਸਿੱਖ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਜ਼ਿਆਦਾ ਪਿਆਰ ਹੈ ਉਹ ਦਿੱਤਾ ਜਾ ਰਿਹਾ ਔਰ ਦੇਣਾ ਚਾਹੀਦਾ ਵੀ ਹੈ।
ਹਾਂਜੀ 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 ਹਾਂਜੀ।
ਕੀ ਨੌਬਤ ਆ ਗਈ ਕਿ ਤੁਸੀਂ ਸਿਰਫ ਮਜ਼੍ਹਬੀ ਸਿੱਖਾਂ ਤੇ ਹੀ ਗਾਣਾ ਲਿਖਤਾ?
ਗੱਲ ਇੱਦਾਂ ਹੀ ਆ ਜੀ, ਬਹੁਤ ਟਾਈਮ ਹੋ ਗਿਆ ਜੀ, ਮਜ਼੍ਹਬੀ ਸਿੱਖ ਕਲਾਕਾਰ ਵੀ ਬਹੁਤ ਨੇ ਜੀ, ਪਰ ਉਹਨਾਂ ਨੇ ਗੱਲ ਨਹੀਂ ਕਦੇ ਕੀਤੀ।
ਹੂੰ ਹੂੰ
ਫਿਰ ਜਦੋਂ ਵੀ ਕੋਈ ਕਿਸੇ ਮਜ਼੍ਹਬੀ ਸਿੱਖ ਦਾ ਗੀਤ ਆਉਂਦਾ ਤਾਂ ਉਹਨੂੰ Troll ਹੀ ਕੀਤਾ ਜਾਂਦਾ ਆ।
ਹੂੰ
ਫਿਰ ਮੈਨੂੰ ਵੀ ਲੱਗਾ ਵੀ ਸਾਨੂੰ ਉੱਪਰ ਆਉਣਾ ਚਾਹੀਦਾ ਆ।
ਹੂੰ
ਕਿਸੇ ਨੇ ਪਹਿਲਾਂ ਤਾਂ ਗੱਲ ਕੀਤੀ ਨਹੀਂ, ਹੁਣ ਗੱਲ ਕਰਨੀ ਬਣਦੀ ਵੀ ਸੀਗੀ, ਕਿਉਂਕਿ ਸਾਡੇ 'ਚ ਵੀ ਸ਼ੌਂਕ ਹੁੰਦੇ ਆ, ਸਾਡੇ 'ਚ ਵੀ ਕਲਾਕਾਰੀ ਹੈ, ਅਸੀਂ ਵੀ ਨਾਮ ਲੈ ਸਕਦੇ।
ਹੂੰ
ਜੱਟ ਜੱਟ ਸ਼ਬਦ ਵਰਤਿਆ ਗਿਆ ਗੀਤਾਂ ਵਿੱਚ, ਜੇ ਬਾਹਮਣ ਵਰਤਿਆ ਗਿਆ ਅਤੇ ਅੱਜ ਜੇ ਮਜ਼੍ਹਬੀ ਸਿੱਖ ਵਰਤਿਆ ਜਾ ਰਿਹਾ, ਅਤੇ ਇਹਦੇ ਵਿੱਚ ਕਿਸੇ ਨੂੰ ਨੌਬਤ ਨਹੀਂ ਹੋਣੀ ਚਾਹੀਦੀ, ਅਸੀਂ ਆਪਣੀ ਗੱਲ ਰੱਖ ਸਕਦੇ ਹਾਂ।
ਬਿਲਕੁਲ। ਪਰ ਇੱਕ ਇਹ ਆ ਵੀ ਤੁਸੀਂ ਕਿਹਾ ਵੀ Troll ਕੀਤਾ ਗਿਆ, ਕਿਹੜੇ ਕਿਹੜੇ ਗਾਣੇ ਜਿਹੜਾ ਤੁਹਾਨੂੰ ਲੱਗਿਆ ਕਿ Troll, ਜੇ ਕਿਸੇ ਨੇ ਆਪਦੇ ਗਾਣੇ ਦੇ ਵਿੱਚ ਮਜ਼੍ਹਬੀ ਪਾ ਲਿਆ ਤੇ ਉਹਨੂੰ Troll ਕਿਉਂ ਕੀਤਾ ਗਿਆ ਜਾਂ ਕਿਸ ਤਰੀਕੇ ਦੇ ਨਾਲ Troll ਕੀਤਾ ਜਾਂਦਾ ਹੈ?
Troll ਕਈ ਆਪਾਂ ਦੇਖ ਸਕਦੇ ਮਿਊਜ਼ਿਕ ਪੱਖੋਂ ਵੀ ਆਰਥਿਕ ਤੰਗੀ ਕਰਕੇ ਮਿਊਜ਼ਿਕ ਅੱਛਾ ਨਹੀਂ ਹੁੰਦਾ।
ਹੂੰ
ਫਿਰ ਆਪਾਂ ਦੇਖ ਸਕਦੇ ਹਾਂ ਵੀ ਉਹਨੂੰ ਵੀਡੀਓ ਵੀ ਨਹੀਂ ਇੰਨੀ ਵਧੀਆ ਹੁੰਦੀ, ਤਾਂ ਉਹਨਾਂ ਨੂੰ Troll ਕੀਤਾ ਜਾਂਦਾ ਵੀ ਲੋਕਾਂ ਨੂੰ ਗੱਲ ਲੱਭ ਜਾਂਦੀ ਆ ਵੀ ਲੋਕਾਂ ਨੇ ਕਦੇ ਸਮਝਿਆ ਨਹੀਂ ਵੀ ਮਜ਼੍ਹਬੀ ਸਿੱਖ ਚੀਜ਼ ਕੀ ਆ, ਵਰਡ ਕੀ ਆ, ਤਾਂ ਕਰਕੇ Troll ਕੀਤਾ ਜਾਂਦਾ।
ਹੂੰ ਹੂੰ ਹੂੰ
ਅਤੇ ਅੱਜ ਜੇ ਅਸੀਂ ਯੋਧਿਆਂ ਦੀ ਗੱਲ ਕੀਤੀ ਆ, ਮਜ਼੍ਹਬੀ ਸਿੱਖ ਯੋਧਿਆਂ ਦੀ ਗੱਲ ਕੀਤੀ ਆ, ਤਾਂ ਫਿਰ ਅੱਜ ਲੋਕਾਂ ਨੂੰ ਪਤਾ ਲੱਗੂਗਾ ਵੀ ਹਾਂ ਇਹ ਕੌਮ ਕੀ ਚੀਜ਼ ਆ।
ਕੀ ਅਰਥ ਕੀ ਹੈ ਮਜ਼੍ਹਬੀ ਸਿੱਖ ਦਾ, ਅਰਥ ਕੀ ਹੈ?
ਮਜ਼੍ਹਬੀ ਸਿੱਖ ਮਜ਼ਹਬ ਦਾ ਪੱਕਾ ਹੋਣਾ, ਵੀ ਧਰਮ ਦਾ ਪੱਕਾ ਹੋਣਾ, ਇਹ ਮੈਨੂੰ ਲੱਗਦਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਵਰਡ ਦਿੱਤਾ ਸੀ, ਜਿੱਥੋਂ ਤੱਕ ਮੈਂ ਸੁਣਿਆ ਜੀ, ਜੋ ਮੈਂ ਪੜ੍ਹਿਆ ਹੈ।
ਹੂੰ ਹੂੰ ਤੇ ਤੁਹਾਨੂੰ ਲੱਗਦਾ ਕਿ ਇਸ ਸ਼ਬਦ ਦਾ ਮਜ਼ਾਕ ਹੈ ਜਿਹੜਾ ਸਾਡੇ ਸਮਾਜ ਦੇ ਵਿੱਚ ਮਨਾਇਆ ਜਾਂਦਾ ਹੈ?
ਵੀ ਬਿਲਕੁਲ ਮਨਾਇਆ ਜਾਂਦਾ ਜੀ।
ਕਿਵੇਂ?
ਜਿਵੇਂ ਕਹਿ ਸਕਦੇ ਹਾਂ ਜੀ ਆਪਾਂ ਕੋਈ ਵੀ ਗੱਲ, ਆਪਾਂ ਹੁਣ ਅਸੀਂ ਜਦੋਂ ਜ਼ਿਆਦਾ ਏਜ ਨਹੀਂ ਸੀ, ਜਦੋਂ ਨਹੀਂ ਸਾਨੂੰ ਪਤਾ ਸੀ ਮਜ਼੍ਹਬੀ ਸਿੱਖ ਜੀ, ਅਸੀਂ ਵੀ ਝਿਜਕਦੇ ਹੁੰਦੇ ਸੀ ਮਜ਼੍ਹਬੀ ਸਿੱਖ ਕਹਿਣ ਤੋਂ।
ਅੱਛਾ।
ਫਿਰ ਜਦੋਂ ਸਾਨੂੰ ਪਤਾ ਲੱਗਾ ਵੀ ਮਜ਼੍ਹਬੀ ਸਿੱਖ ਇੱਕ ਯੋਧਿਆਂ ਨੂੰ ਕਿਹਾ ਜਾਂਦਾ, ਫਿਰ ਅਸੀਂ ਉਹ ਚੀਜ਼ ਬਾਰੇ ਪੜ੍ਹਿਆ, ਸਾਨੂੰ ਹੋਇਆ ਵੀ ਸਾਨੂੰ ਪਤਾ ਕਰਨਾ ਚਾਹੀਦਾ ਕੀ ਚੀਜ਼ ਆ।
ਹੂੰ
ਫਿਰ ਅਸੀਂ ਪੜ੍ਹਿਆ ਅਤੇ ਉਹ ਫਿਰ ਗੀਤ ਮੈਨੂੰ ਲੱਗਾ ਵੀ ਹਾਂ ਬਣਾਉਣਾ ਚਾਹੀਦਾ। ਫਿਰ ਪਹਿਲਾ ਸਟਾਡੋ Song ਆਇਆ ਸੀ, ਉਹਦੇ ਵਿੱਚ ਮੈਂ 30 ਸੈਕਿੰਡ ਦੀ ਗੱਲ ਕੀਤੀ ਸੀ ਸਿਰਫ ਮਜ਼੍ਹਬੀ ਸਿੱਖਾਂ ਬਾਰੇ, ਅਤੇ ਉਸ ਚੀਜ਼ ਨੂੰ ਪਿਆਰ ਬਹੁਤ ਮਿਲਿਆ।
ਹੂੰ
ਅਤੇ ਫਿਰ ਮੈਨੂੰ ਲੱਗਾ ਵੀ ਹਾਂ ਸਟਾਡੋ 2 ਵੀ ਬਣਨਾ ਚਾਹੀਦਾ। ਫਿਰ ਮੈਂ 9 ਮੰਥ ਬਾਅਦ ਇਹ ਗੀਤ ਨੂੰ ਰਿਲੀਜ਼ ਕੀਤਾ ਅਤੇ ਉਹਦਾ ਫਿਰ ਉਹ ਲੋਕਾਂ ਵੱਲੋਂ ਮਕਬੂਲ ਵੀ ਕੀਤਾ ਗਿਆ।
ਹੂੰ ਕੀ ਕੀ ਇਸ ਗਾਣੇ ਦੇ ਵਿੱਚ ਕੀ ਖਾਸੀਅਤ ਹੈ, ਅਜਿਹਾ ਕੀ ਲਿਖਤਾ ਤੁਸੀਂ ਮਜ਼੍ਹਬੀ ਸਿੱਖਾਂ ਬਾਰੇ ਕਿ ਤੁਹਾਨੂੰ ਇੰਨਾ ਕੌਨਫੀਡੈਂਸ ਹੈ ਕਿ ਹੁਣ Troll ਨਹੀਂ ਕੀਤਾ ਜਾਊਗਾ?
ਕੌਨਫੀਡੈਂਸ ਇਹ ਹੈ ਜੀ, ਜਦੋਂ ਆਪਾਂ ਨੂੰ ਪਤਾ ਹੈ ਵੀ ਇਹ ਚੀਜ਼ ਸਹੀ ਹੈ, ਇਹ Troll ਹੋ ਹੀ ਨਹੀਂ ਸਕਦੀ। ਜਦੋਂ ਯੋਧੇ ਆ, ਸਿੱਖ ਧਰਮ ਦੀ ਗੱਲ ਕੀਤੀ ਆ, ਉਹਦੇ ਵਿੱਚ ਆਪਾਂ ਹੋਰ ਤਾਂ ਕੋਈ ਚੀਜ਼ ਵਰਤੀ ਨਹੀਂ।
ਹੂੰ
ਹੁਣ ਜੇ ਆਪਾਂ ਕਹੀਏ ਵੀ ਜੇ ਕੋਈ ਲੋਕੀ ਕਹਿ ਰਹੇ ਆ ਵੀ ਮਜ਼੍ਹਬੀ ਸਿੱਖ ਜਾਤਾਂ ਪਾਤਾਂ 'ਚ ਨਾ ਵੰਡੋ, ਇੱਦਾਂ ਉੱਦਾਂ, ਮਜ਼੍ਹਬੀ ਸਿੱਖ ਜਾਤ ਥੋੜ੍ਹੀ ਨਾ ਹੈ, ਅਸੀਂ ਤਾਂ ਸਿੱਖ ਧਰਮ ਦੀ ਗੱਲ ਕਰ ਰਹੇ ਹਾਂ।
ਹੂੰ
ਫਿਰ ਯੋਧਿਆਂ ਦੀ ਗੱਲ ਹੋਈ, ਫਿਰ ਯੋਧਿਆਂ ਨੂੰ ਜੇ ਕੋਈ Troll ਕਰਨ ਲੱਗ ਗਿਆ, ਫਿਰ ਉਹ ਪੰਜਾਬੀ ਨਹੀਂ ਤੇ ਨਾ ਉਹ ਸਿੱਖ ਧਰਮ।
ਨਹੀਂ, ਤੁਹਾਨੂੰ ਐਵੇਂ ਕਿਉਂ ਲੱਗਦਾ ਹੈ ਕਿ ਤੁਹਾਨੂੰ ਦਬਾਇਆ ਜਾ ਰਿਹਾ ਹੈ, ਜਾਂ ਇਦਾਂ ਕਿਉਂ ਲੱਗਦਾ ਹੈ ਕਿ ਸਿੱਖ ਯੋਧੇ ਜਿਹੜੇ ਤੁਹਾਡੇ ਕਮਿਊਨਿਟੀ ਨਾਲ ਬਿਲੋਂਗ ਕਰਦੇ ਸੀ, ਤੁਹਾਡੀ ਕਮਿਊਨਿਟੀ ਨੂੰ, ਜਾਂ ਮਜ਼੍ਹਬੀ ਸਿੱਖ ਸੀ ਕਈ ਸਿੱਖ ਯੋਧੇ, ਕਿਉਂਕਿ ਗੁਰੂ ਸਾਹਿਬ ਤਾਂ ਕਹਿੰਦੇ ਆ ਕਿ ਜਦੋਂ ਕੋਈ ਬੰਦਾ ਅੰਮ੍ਰਿਤਪਾਨ ਕਰ ਲੈਂਦਾ ਉਸ ਤੋਂ ਬਾਅਦ ਉਹਦੀ ਕੋਈ ਜਾਤ ਨਹੀਂ ਰਹਿ ਜਾਂਦੀ, ਹਨਾ?
ਹਾਂਜੀ ਹਾਂਜੀ ਹਾਂਜੀ
ਫਿਰ ਤੁਸੀਂ ਕਿਉਂ ਉਹਨਾਂ ਲੋਕਾਂ ਦੇ ਉੱਤੇ ਜਾਤ ਦਾ ਟੈਗ ਲਵਾਉਣਾ ਚਾਹੁੰਦੇ ਹੋ?
ਹਾਂਜੀ। ਜਾਤ ਦਾ ਟੈਗ ਅਸੀਂ ਨਹੀਂ ਲਾਉਣਾ ਚਾਹੁੰਦੇ, ਲੋਕ ਹੀ ਲਾਉਂਦੇ ਆ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਆ।
ਹੂੰ ਹੂੰ
ਹੁਣ ਤੁਸੀਂ ਦੇਖ ਲਓ ਵੀ ਕਿਤੇ ਵੀ ਗੁਰਦੁਆਰਾ ਸਾਹਿਬ ਦੇ ਵਿਖੇ ਕਿਤੇ ਵੀ ਆਪਣੇ ਐਸਸੀ ਭਾਈਚਾਰੇ ਦਾ ਕੋਈ ਪਾਠੀ ਨਹੀਂ ਹੋਊਗਾ, ਕੋਈ ਗ੍ਰੰਥੀ ਨਹੀਂ ਹੋਊਗਾ, ਜ਼ਿਆਦਾਤਰ ਦੇਖਣ ਨੂੰ ਮਿਲਿਆ ਹੋਊਗਾ ਇਹ ਚੀਜ਼ ਤਾਂ।
ਹੂੰ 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 ਹੂੰ
ਫਿਰ ਇਹ ਵਿਤਕਰਾ ਹੀ ਹੋ ਗਿਆ ਜੀ। ਜੇ ਆਪਾਂ ਅੰਮ੍ਰਿਤ ਛਕਦੇ ਹਾਂ, ਫਿਰ ਉਹ ਗੁਰੂ ਸਾਹਿਬ ਨੇ ਆਪਾਂ ਨੂੰ ਇੱਕ ਕੀਤਾ ਹੈ ਅੰਮ੍ਰਿਤ ਛਕਾ ਕੇ, ਅਤੇ ਫਿਰ ਉਹ ਆਪਾਂ ਇੱਕ ਹੋਣ ਦੀ ਕੋਈ ਰਹਿ ਨਹੀਂ ਗਈ ਇਹ ਚੀਜ਼ ਤਾਂ, ਆਪਾਂ ਨੂੰ ਇੱਕ ਸਮਝਿਆ ਹੀ ਨਹੀਂ ਕਿਸੇ ਨੇ।
ਹੂੰ
ਮਜ਼੍ਹਬੀ ਸਿੱਖ ਨੂੰ ਪਿੱਛੇ ਹੀ ਰੱਖਿਆ ਜਾਂਦਾ ਵੀ ਇਹ ਕਿਤੇ ਅੱਗੇ ਨਾ ਆ ਜਾਣ, ਫਿਰ ਇਹੀ ਗੱਲ ਹੋ ਸਕਦੀ ਹੈ।
ਹੂੰ ਕਿਹੜੀਆਂ ਕਿਹੜੀਆਂ ਗੱਲਾਂ 'ਚ ਪਿੱਛੇ ਰੱਖਿਆ ਜਾਂਦਾ, ਥੋੜਾ ਵਿਸਥਾਰਪੂਰਵਕ ਦੱਸੋਗੇ? ਕਿੱਥੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ?
ਪਿੱਛੇ ਰੱਖ ਵਿਤਕਰਾ ਸਾਡੇ ਨਾਲ ਕੀਤਾ ਜਾਂਦਾ, ਫਿਰ ਸ਼ਮਸ਼ਾਨ ਘਾਟ ਅਲੱਗ ਹੁੰਦੇ ਆ ਕਈਆਂ ਪਿੰਡਾਂ ਦੇ ਵਿੱਚ, ਫਿਰ ਇੱਕ ਹੋਣਾ ਚਾਹੀਦਾ।
ਹੂੰ ਹੂੰ
ਇਹ ਵਿਤਕਰਾ ਹੀ ਹੋ ਗਿਆ ਫਿਰ, ਜੇ ਆਪਾਂ ਇੱਕ ਥਾਂ 'ਤੇ ਸ਼ਮਸ਼ਾਨ ਘਾਟ ਨਹੀਂ ਹੈਗੇ, ਫਿਰ ਵਿਤਕਰਾ ਹੀ ਹੋਇਆ ਜੀ ਇਹ ਤਾਂ।
ਤੁਸੀਂ ਕਦੇ ਪਿੰਡ ਦੇ ਉਸ ਪਿੰਡ ਦੇ ਸਰਪੰਚ ਨੂੰ ਨਹੀਂ, ਉਸ ਪਿੰਡ ਦੀ ਜਿਹੜੀ ਜਨਤਾ ਹੁੰਦੀ ਹੈ ਉਹਨੇ ਗੱਲ ਕੀਤੀ? ਕਿਉਂਕਿ ਪੰਚਾਇਤ ਹੁੰਦੀ ਹੈ ਪਿੰਡ ਦੇ ਵਿੱਚ ਬਕਾਇਦਾ, ਉਹਦੀ ਜਿਹੜੀ ਹੈ ਪਰਮਿਸ਼ਨ ਤੋਂ ਬਿਨਾਂ ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ, ਜਦ ਕਿ ਉਹਨੂੰ ਵੋਟ ਤੁਹਾਡੀ ਵੀ ਪਈ ਹੁੰਦੀ ਹੈ।
ਹਾਂਜੀ ਹਾਂਜੀ।
ਇਹ ਕੋਈ ਗੱਲ ਕਰਨਾ ਹੀ ਨਹੀਂ ਚਾਹੁੰਦਾ ਜੀ, ਕਿਸੇ ਨੇ ਕੀਤੀ ਵੀ ਨਹੀਂ।
ਹੂੰ
ਹੁਣ ਜੇ ਸਾਨੂੰ ਹੁਣ ਫੀਲ ਹੋ ਰਿਹਾ, ਹੁਣ ਮੇਰੀ ਕੋਈ ਜ਼ਿਆਦਾ ਉਮਰ ਨਹੀਂ ਹੈਗੀ, ਪਰ ਮੈਨੂੰ ਮਹਿਸੂਸ ਹੁੰਦਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ
ਹੁਣ ਜੇ ਮੈਂ ਗੀਤ ਬਣਾਇਆ ਹੈਗਾ, ਕੁਛ ਕੋਈ ਲੋਕ ਉਂਗਲਾਂ ਵੀ ਚੱਕਦੇ, ਤੁਸੀਂ ਜਾਤਾਂ ਪਾਤਾਂ 'ਚ ਵੰਡ ਰਹੇ ਆ, ਵੀ ਅਸੀਂ ਜਾਤਾਂ ਪਾਤਾਂ ਨਹੀਂ ਵੰਡ। ਜੇ ਕੋਈ ਜੱਟ ਆਪਣੀ ਗੱਲ ਕਰ ਰਿਹਾ ਗੀਤਾਂ ਦੇ ਵਿੱਚ, ਕੀ ਗੱਲ ਸਾਨੂੰ ਹੱਕ ਨਹੀਂ ਹੈ ਆਪਣੀ ਗੱਲ ਕਰਨ ਦਾ?
ਹੂੰ, ਬਿਲਕੁਲ। ਯਾਨੀ ਕਿ ਅੱਜ ਤੱਕ ਜਿੰਨੇ ਗਾਣੇ ਆਏ ਆ ਜੱਟਾਂ ਨੇ ਜੱਟ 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 ਕੀਤੀ, ਤੇ ਉਹ ਭਲਾ ਕੋਈ ਵੀ ਚਾਹੇ ਉਹਦੀ ਉਹ ਜਾਤ ਹੋਵੇ ਜਾਂ ਨਾ ਹੋਵੇ, ਪਰ ਜੱਟ ਜੱਟ ਗਾਣਿਆਂ 'ਚ ਹੁੰਦੀ ਹੈ।
ਹਾਂਜੀ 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 ਹਾਂਜੀ
ਤੇ ਤੁਸੀਂ ਚਾਹੁੰਦੇ ਹੋ ਕਿ ਵੀ ਸਾਡੀ ਵੀ ਜਾਤ ਨੂੰ ਦੱਬਿਆ ਨਾ ਜਾਵੇ, ਜੇ ਅਸੀਂ ਹੈਗੇ ਹਾਂ ਤਾਂ ਅਸੀਂ ਦਿਸਣੇ ਚਾਹੀਦੇ ਹਾਂ।
ਹਾਂਜੀ ਹਾਂਜੀ। ਮੈਂ ਇਹੀ ਚਾਹੁੰਦਾ ਜੇ ਜੱਟ ਜੱਟ ਕਹਿ ਕੇ ਜੇ ਜੱਟ ਬ੍ਰਾਂਡ ਬਣ ਗਿਆ ਨਾ, ਮਜ਼੍ਹਬੀ ਸਿੱਖ ਵੀ ਬ੍ਰਾਂਡ ਹੀ ਹੋਣਾ ਚਾਹੀਦਾ। ਕੱਲ੍ਹ ਨੂੰ ਜੇ ਕੋਈ ਬੱਚਾ ਬਚਪਨ ਤੋਂ ਜਵਾਨੀ ਦੇ ਵਿੱਚ ਜਾਂਦਾ, ਉਹਨੂੰ ਝਿਜਕ ਨਾ ਹੋਵੇ ਮਜ਼੍ਹਬੀ ਸਿੱਖ ਕੋਈ ਛੋਟੀ ਜਾਤ ਨਹੀਂ ਹੈਗੀ ਗੀ।
ਕੌਣ ਲੋਕ ਹੈ ਜਿਨ੍ਹਾਂ ਨੇ ਤੁਹਾਡੀ ਜਾਤ ਨੂੰ, ਜਿਹਦਾ ਐਡਾ ਸੋਹਣਾ ਅਰਥ ਹੈ ਹਨਾ, ਮਜ਼੍ਹਬੀ ਸਿੱਖ ਯਾਨੀ ਕਿ ਮਜ਼ਹਬ ਦਾ ਪੱਕਾ, ਉਹਨੂੰ ਮਜ਼ਾਕ ਦਾ ਪਾਤਰ ਬਣਾਤਾ ਜਾਂ ਉਹਨੂੰ ਮਜ਼ਾਕ ਬਣਾਤਾ?
ਹਾਂਜੀ ਹਾਂਜੀ ਹਾਂਜੀ। ਮਜ਼ਾਕ ਦਾ ਪਾਤਰ ਉਹੀ ਹੈ ਜੀ, ਜਿਹੜੇ ਪ੍ਰਚਾਰਕ ਹੋ ਗਏ ਉਹੀ ਬਣਾਉਣ ਵਾਲੇ। ਜੇ ਉਹ ਦੱਸਦੇ ਵੀ ਮਜ਼੍ਹਬੀ ਸਿੱਖ ਚੀਜ਼ ਕੀ ਹੈ, ਇਹ ਮਜ਼ਾਕ ਹੋ ਹੀ ਨਹੀਂ ਸਕਦਾ ਸੀ ਕਦੇ।
ਹੂੰ
ਸਹੀ ਹੈ ਨਾ ਜੀ? ਜੇ ਅੱਜ ਇਹ ਮੈਂ ਦੱਸ ਰਿਹਾ ਗੀਤ ਦੇ ਵਿੱਚ ਮਜ਼੍ਹਬੀ ਸਿੱਖ ਚੀਜ਼ ਕੀ ਆ, ਉਹ ਪ੍ਰਾਊਡ ਹੋਊਗਾ।
ਹੂੰ ਹੂੰ
ਜਿਹਨੂੰ ਨਹੀਂ ਮਤਲਬ ਪਤਾ, ਉਹ ਪ੍ਰਾਊਡ ਕਰੂਗਾ ਤੇ ਉਹ ਹਿੱਕ ਠੋਕ ਕੇ ਕਹੂਗਾ ਵੀ ਮੈਂ ਮਜ਼੍ਹਬੀ ਸਿੱਖ ਹਾਂ ਭਾਈ।
ਹੂੰ। ਆਮ ਤੌਰ ਤੇ ਇਹ ਮਜ਼ਦੂਰ ਵਰਗ ਚ ਆ ਜਾਂਦੇ ਨੇ ਹਨਾ, ਜਾਂ ਫਾਈਨੈਂਸ਼ੀਅਲ ਕੰਡੀਸ਼ਨ ਵੀ ਇਹਨਾਂ ਦੀ ਵੀਕ ਹੁੰਦੀ ਆਪਾਂ ਕਹਿ ਸਕਦੇ ਹਾਂ।
ਹਾਂਜੀ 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 ਹਾਂਜੀ, ਵੀਕ ਹੁੰਦੀ ਹੈ।
ਕੀ ਲੱਗਦਾ ਵੀ ਆਮ ਘਰਾਂ ਦੇ ਵਿੱਚ ਤਾਂ ਜਿਵੇਂ ਗਾਣਿਆਂ 'ਚ ਅਰਜਨ ਢਿੱਲੋਂ ਨੇ ਵੀ ਕਿਹਾ ਵੀ ਸਾਡੇ ਚਾਚੇ ਆ, ਤੇ ਰਿਐਲਿਟੀ ਦੇ ਵਿੱਚ ਹੈ ਇਦਾਂ ਜਾਂ ਸਿਰਫ ਜ਼ੁਬਾਨੋਂ ਹੀ ਕਿਹਾ ਜਾਂਦਾ ਹੈ?
ਹਾਂਜੀ।
ਕੀ ਮੰਨਦੇ ਹੋ?
ਇਹ ਜ਼ਬਾਨੋਂ ਹੀ ਕਿਹਾ ਜਾਂਦਾ ਜੀ। ਜੇ ਰਿਐਲਿਟੀ ਹੋਵੇ ਤਾਂ ਇਹ ਮੈਨੂੰ ਕੀ ਲੋੜ ਪਈ ਸੀ ਫਿਰ, ਜੇ ਪਹਿਲਾਂ ਹੀ ਗੱਲਾਂ ਹੋ ਜਾਣੀਆਂ ਸੀ ਇਹ ਚੀਜ਼ਾਂ ਤਾਂ, ਇਹ ਪਹਿਲਾਂ ਹੀ ਗੱਲਾਂ ਹੋਣੀਆਂ ਚਾਹੀਦੀਆਂ ਸੀ।
ਜ਼ੁਬਾਨੋਂ ਹੀ।
ਮਜ਼੍ਹਬੀ ਸਿੱਖ, ਮਜ਼੍ਹਬੀ ਸਿੱਖ ਪਹਿਲਾਂ ਹੀ ਹੋਣੀ ਚਾਹੀਦੀ ਸੀ।
ਹੂੰ।
ਰਿਐਲਿਟੀ ਨਹੀਂ ਹੈਗੀ, ਇਹ ਬਸ ਗੱਲਾਂ 'ਚ ਹੀ ਲਪੇਟਿਆ ਜਾਂਦਾ ਜੀ, ਗੱਲਾਂ 'ਚ ਹੀ ਕਿਹਾ ਜਾਂਦਾ ਜੀ।
ਗੱਲਾਂ 'ਚ ਹੀ ਕਿਹਾ ਜਾਂਦਾ। ਘਰਾਂ ਦੇ ਵਿੱਚ ਵਿਤਕਰਾ ਕੀਤਾ ਜਾਂਦਾ ਜਦੋਂ?
ਬਿਲਕੁਲ ਕੀਤਾ ਜਾਂਦਾ ਜੀ, ਵਿਤਕਰਾ ਕੀਤਾ ਜਾਂਦਾ ਜੀ।
ਕਿਵੇਂ ਵਿਤਕਰਾ ਕੀਤਾ ਜਾਂਦਾ?
ਜੇ ਕੋਈ ਮਜ਼ਦੂਰ ਕੰਮ 'ਤੇ ਜਾਂਦਾ ਆ, ਉਹਦੇ ਭਾਂਡੇ ਅਲੱਗ ਹੁੰਦੇ ਆ ਜੀ।
ਹੂੰ। ਅੱਛਾ।
ਭਾਂਡੇ ਅਲੱਗ ਹੁੰਦੇ ਆ, ਫਿਰ ਜਿੱਥੇ ਉਹਨੇ ਭਾਂਡਾ ਰੱਖਤਾ, ਦੋ ਦਿਨ ਉਹ ਕੰਮ 'ਤੇ ਨਹੀਂ, ਉਹ ਭਾਂਡਾ ਉੱਥੇ ਹੀ ਪਿਆ ਹੋਊਗਾ, ਉਹ ਚੱਕਣਗੇ ਨਹੀਂ।
ਹੂੰ
ਇਹ ਵਿਤਕਰਾ ਹੀ ਹੋਇਆ ਜੀ।
ਹੂੰ
ਆਪਾਂ ਧੋ ਕੇ ਵੀ ਰੱਖ ਸਕਦੇ ਹਾਂ, ਜੇ ਆਪਾਂ ਆਪਣੇ ਭਾਂਡੇ ਧੋ ਸਕਦੇ ਹਾਂ ਤਾਂ ਕੀ ਗੱਲ ਉਹ ਬੰਦਾ ਨਹੀਂ, ਉਹ ਇਨਸਾਨ ਨਹੀਂ
ਹੂੰ ਹੂੰ। 21ਵੀਂ ਸਦੀ 'ਚ ਵੀ ਆ ਗੱਲਾਂ ਹੈਗੀਆਂ ਨੇ?
ਹੈ ਜੀ? ਹਲੇ ਵੀ ਹੈ, ਹਜੇ ਕਿਤੇ ਨਹੀਂ ਗਈਆਂ ਇਹ ਹੈ। ਹਾਂ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਵੀ ਸਾਰੇ ਇੱਕੋ ਜਿਹੇ ਆ, ਕਈ ਚੰਗੇ ਹੈ ਵੀ।
ਹੂੰ ਹੂੰ ਹੂੰ
ਅੱਡੋ ਅੱਡ ਨਸਲਾਂ ਦੀ ਗੱਲ ਆ ਜੀ। ਜਿੱਦਾਂ ਆਪਾਂ ਨੂੰ ਘਰਦਿਆਂ ਨੇ ਸਮਝਾਤਾ ਵੀ ਇਹ ਬੰਦੇ ਨੇ ਇਹੋ ਜਿਹਾ ਵਿਤਕਰਾ ਕਰਨਾ ਹੈ, ਤਾਂ ਉਹ ਕਰਨਗੇ, ਬੱਚੇ ਵੀ ਕਰਨਗੇ।
ਹੂੰ
ਜਿਨ੍ਹਾਂ ਨੇ ਕਹਿ ਤਾ ਵੀ ਨਹੀਂ ਇਹ ਇਨਸਾਨ ਆ, ਇਹ ਇਨਸਾਨੀਅਤ ਤੌਰ 'ਤੇ ਹੀ ਚੱਲਣਾ, ਉਹ ਬਿਲਕੁਲ ਨਹੀਂ ਕਰਨਗੇ। ਗੱਲ ਤਾਂ ਆਪਾਂ ਸਮਝਾਉਣਾ ਵਾ, ਜਿੱਦਾਂ ਆਪਾਂ ਸਮਝਾਈ ਜਾਵਾਂਗੇ ਉੱਦਾਂ ਹੀ ਤੁਰਿਆ ਆਊਗਾ ਕੰਮ।
ਹੂੰ। ਤੁਸੀਂ ਇਸ ਗੱਲ ਨੂੰ ਕਿਵੇਂ ਕਹਿ ਸਕਦੇ ਹੋ ਕਿ ਸਿੱਖ ਜਿਹੜੇ ਸਿੱਖ ਯੋਧੇ ਆ, ਇੰਨੀ ਗਰੰਟੀ ਨਾਲ ਕਿਵੇਂ ਕਹਿ ਸਕਦੇ ਹੋ ਵੀ ਉਹ ਸਾਰੇ ਮਜ਼੍ਹਬੀ ਸਿੱਖ ਨੇ?
ਹਾਂਜੀ।
ਕਿਉਂਕਿ ਕਿਤੇ ਵੀ ਉਹ ਚੀਜ਼ ਕਦੇ ਪ੍ਰਮੋਟ ਨਹੀਂ ਹੋਈ।
ਹਾਂਜੀ।
ਐਵੇਂ ਕਹੀਏ ਵੀ ਐਵੇਂ ਵੀ ਨਹੀਂ ਪ੍ਰਮੋਟ ਹੋਇਆ ਵੀ ਉਹ ਜੱਟ ਸੀ, ਹਨਾ?
ਹਾਂਜੀ ਹਾਂਜੀ।
ਹੁਣ ਭਾਈ ਜੈਤਾ ਜੀ ਹੈ, ਉਹਨਾਂ ਨੂੰ ਤਾਂ ਗੁਰੂ ਸਾਹਿਬ ਨੇ ਆਪ ਖਿਤਾਬ ਦਿੱਤਾ ਹੋਇਆ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਬਾਰੇ ਸਭ ਨੂੰ ਪਤਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇੱਕ ਉਹਨਾਂ ਤੋਂ ਇਲਾਵਾ ਕਦੇ ਕਿਸੇ ਯੋਧੇ ਦਾ, ਕਿਸੇ ਸ਼ਹੀਦ ਦੇ ਨਾਲ ਅਸੀਂ ਜਾਤ ਨਹੀਂ ਜੋੜੀ, ਜਾਂ ਲੋਕਾਂ ਨੇ, ਸਮਾਜ ਨੇ ਕਦੇ ਜਾਤ ਨਹੀਂ ਜੋੜੀ। ਨਾ ਕਦੇ ਕਿਸੇ ਨੇ ਕਿਹਾ ਵੀ ਇਹ ਬਾਣੀਆ ਸੀ, ਨਾ ਕਦੇ ਕਿਹਾ ਇਹ ਜੱਟ ਸੀ, ਨਾ ਕਦੇ ਕਿਹਾ ਇਹ ਬ੍ਰਾਹਮਣ ਸੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕਿਉਂ ਫਿਰ?
ਗੱਲ ਤੁਹਾਨੂੰ ਇੱਥੋਂ ਹੀ ਭਾਈ ਜੈਤਾ ਜੀ ਦੀ ਕਰ ਲੈਂਦੇ, ਬਾਬਾ ਜੀਵਨ ਸਿੰਘ ਜੀ ਦੀ ਗੱਲ ਕਰ ਲੈਂਦੇ ਆਪਾਂ। ਕੋਈ ਪ੍ਰਚਾਰਕ ਦੱਸ ਰਿਹਾ ਨਾ, ਉਹ ਸਿਰਫ ਐਂ ਹੀ ਦੱਸੂਗਾ ਵੀ ਚਾਂਦਨੀ ਚੌਂਕ 'ਚੋਂ ਇੱਕ ਸਿੱਖ ਸੀਸ ਲੈ ਕੇ ਆਇਆ ਸੀ। ਕਦੇ ਇਹ ਨਹੀਂ ਕਹੂਗਾ ਵੀ ਬਾਬਾ ਜੀਵਨ ਸਿੰਘ ਜੀ ਆਏ ਸੀ ਤੇ ਉਹਨਾਂ ਨੂੰ ਰੰਗਰੇਟਿਆਂ ਦਾ ਖਿਤਾਬ ਮਿਲਿਆ ਸੀ। ਇਹ ਗੱਲ ਕਦੇ ਕਹੀ ਨਹੀਂ ਜਾਂਦੀ। ਹੁਣ ਐਡੇ ਹੋ ਗਏ ਅਸੀਂ ਤਾਂ ਕਿਸੇ ਦੇ ਮੂੰਹੋਂ ਸੁਣੀ ਨਹੀਂ। ਹਾਂ, ਅੱਜ ਅਸੀਂ ਗੱਲ ਕਰ ਰਹੇ ਹਾਂ ਤੇ ਅੱਜ ਉਹ ਕਰਨਗੇ ਵੀ।
ਹੂੰ
ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਵੀ ਜੇ ਬੱਚੇ ਨੂੰ ਭੁੱਖ ਨਾ ਲੱਗੇ ਤਾਂ ਮਾਂ ਤਾਂ ਦੁੱਧ ਪਿਆਵੇ ਹੀ ਨਾ।
ਹੂੰ
ਜੇ ਅਸੀਂ ਗੱਲ ਕਰਾਂਗੇ ਤਾਂ ਇਹ ਗੱਲ ਕਰਨਗੇ, ਹੁਣ ਕਰਨਗੇ ਗੱਲ ਇਹ।
ਹੂੰ ਨਹੀਂ, ਤੁਸੀਂ ਕਹੋਗੇ ਹੁਣ ਕਰਨਗੇ, ਤੁਹਾਨੂੰ ਪਤਾ ਹੋਊਗਾ ਕੰਵਰ ਗਰੇਵਾਲ ਨੇ ਗੀਤ ਗਾਇਆ ਸੀ।
ਹਾਂਜੀ, ਕੰਵਰ ਗਰੇਵਾਲ ਨੇ ਗੀਤ ਗਾਇਆ, ਉਹ ਫਿਰ ਉਹੀ ਗੱਲ ਹੋ ਗਈ ਨਾ, ਕੰਵਰ ਜੀ ਨੇ ਗੀਤ ਗਾਇਆ, ਹੁਣ ਸਾਨੂੰ ਖੁਸ਼ੀ ਹੋਈ ਵੀ ਇੱਕ ਜ਼ਿਮੀਂਦਾਰ ਬੰਦਾ ਸਾਡੀ ਗੱਲ ਕਰ ਰਿਹਾ, ਅਸੀਂ ਉਹਨੂੰ ਸਪੋਰਟ ਵੀ ਕੀਤੀ। ਫਿਰ ਅਸੀਂ ਕਿਹਾ ਵੀ ਬਹੁਤ ਵਧੀਆ ਗੱਲ ਆ।
ਹੂੰ ਤੁਹਾਡੇ ਆਪਣੇ ਵੀ ਬਹੁਤ, ਕਿਉਂਕਿ ਮਜ਼੍ਹਬੀ ਸਿੱਖ ਕਮਿਊਨਿਟੀ ਦੇ ਵਿੱਚੋਂ ਵੀ ਬਹੁਤ ਕਲਾਕਾਰ ਨੇ, ਕਦੇ ਉਹਨਾਂ ਨੇ ਗੱਲ ਕੀਤੀ ਹੈ?
ਹਾਂਜੀ, ਬਿਲਕੁਲ ਨਹੀਂ ਕੀਤੀ। ਜੇ ਉਹਨਾਂ ਨੇ ਗੱਲ ਕੀਤੀ ਹੁੰਦੀ, ਅੱਜ ਮੈਨੂੰ ਗੱਲ ਕਰਨੀ ਵੀ ਨਾ ਪੈਂਦੀ।
ਹੂੰ ਹੈ ਕਲਾਕਾਰ ਕੋਈ ਨਾਮੀ ਬਹੁਤ ਉੱਚੀ ਪਦਵੀ ਦੇ?
ਬਹੁਤ ਬਹੁਤ ਹੀ ਬਹੁਤ ਨਾਮੀ ਕਲਾਕਾਰ ਅੱਜ ਇੱਦਾਂ ਇੱਦਾਂ ਦਾ ਕਲਾਕਾਰ ਆ, ਮੈਂ ਵੀ ਸਿੱਖ ਬੰਦਾ ਆ, ਉਹਦੇ ਨਾਲ ਜ਼ਿਮੀਂਦਾਰ ਬੰਦੇ ਗੀਤ ਕਲੈਬਾਂ ਕਰ ਕਰਕੇ ਉੱਪਰ ਜਾ ਰਹੇ ਆ।
ਹੂੰ
ਜੇ ਆਪਾਂ ਗੱਲ ਕਰੀਏ ਤਾਂ ਮੈਨੂੰ ਨਾਮ ਲੈਣ 'ਚ ਕੋਈ ਇੱਦਾਂ ਦੀ ਨਹੀਂ ਹੈਗੀ, ਆਪਾਂ ਬੇਖੌਫ ਹੋ ਕੇ ਗੱਲ ਕਰੂੰਗਾ। ਲਾਭ ਹੀਰਾ ਜੀ ਕੌਣ ਨੇ?
ਅੱਛਾ,
ਲਾਭ ਹੀਰਾ ਜੀ ਮੈਂ ਵੀ ਸਿੱਖ ਨੇ, ਉਹ ਗੱਲ ਨਹੀਂ ਕਰ ਸਕਦੇ।
ਕਿਉਂ ਨਹੀਂ ਕਰਦੇ? ਤੁਸੀਂ ਕੀ ਕੀ ਸਮਝਦੇ ਹੋ ਵੀ ਉਹ?
ਉਹਨਾਂ ਨੂੰ ਐਂ ਲੱਗਦਾ ਵੀ ਮੈਂ ਵੀ ਸਿੱਖ ਵਰਡ ਵਾਕਈ ਛੋਟਾ ਆ, ਜੇ ਅਸੀਂ ਨਾਮ ਲੈ ਲਿਆ, ਜੇ ਅਸੀਂ ਕਹਿ ਤਾ ਵੀ ਹਾਂ ਮੈਂ ਵੀ ਸਿੱਖ ਹਾਂ, ਅਸੀਂ ਛੋਟੇ ਪੈ ਜਾਵਾਂਗੇ, ਸਾਡੀ ਰੀਚ ਡਾਊਨ ਹੋ ਜਾਊਗੀ, ਵੀ ਇੱਦਾਂ ਦੀ ਗੱਲ ਨਹੀਂ ਹੈਗੀ।
ਇਹ ਤਾਂ ਫਿਰ ਤੁਹਾਡੇ ਆਪਦੇ ਲੋਕਾਂ ਦੀ ਸੋਚ ਮਾੜੀ ਆ।
ਉਹ ਤਾਂ ਗੱਲ ਹੋ ਗਈ, ਫਿਰ ਉਹੀ ਗੱਲ ਹੋ ਗਈ ਨਾ ਜੀ, ਜੇ ਭਗਤ ਸਿੰਘ ਜੰਮੇ ਤਾਂ ਗੁਆਂਢੀਆਂ ਦੇ ਘਰੇ ਜੰਮੇ, ਸਾਡੇ ਘਰੇ ਨਾ ਜੰਮੇ।
ਹੂੰ
ਵੀ ਜੇ ਕੋਈ ਸਾਡੀ ਗੱਲ ਕਰੇ ਤਾਂ ਕੰਵਰ ਗਰੇਵਾਲ ਕਰੇ, ਹੋਰ ਨਾ ਕੋਈ ਕਰੇ।
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਆਪਦੀ ਕਮਿਊਨਿਟੀ ਦੇ ਬੰਦੇ ਹੀ ਨਹੀਂ ਗੱਲ ਕਰਦੇ, ਤੁਹਾਨੂੰ ਤਾਂ ਗੱਲ ਕਰਨ ਦੀ ਲੋੜ ਪੈ ਗਈ।
ਹਾਂਜੀ, ਗੱਲ ਕਰਨ ਦੀ ਲੋੜ ਪੈ ਗਈ ਜੀ। ਬਾਕੀ ਮੇਰੀ ਉਮਰ ਕੀ ਹੈ ਤੇ ਬਾਕੀ ਜਿਹੜੇ ਓਵਰ ਏਜ ਹੋ ਗਏ ਨੇ ਵੱਡੇ ਵੱਡੇ ਕਲਾਕਾਰ, ਹਜੇ ਵੀ ਉਹਨਾਂ ਦਾ ਨਾਮ ਸਿੱਕਾ ਚੱਲ ਰਿਹਾ ਆ, ਤੇ ਗੱਲ ਕਿਉਂ ਨਹੀਂ ਕੀਤੀ ਉਹਨਾਂ ਨੇ?
ਹੂੰ ਹੂੰ
ਪਹਿਲਾਂ ਹੀ ਕਰ ਦੇਣੀ ਚਾਹੀਦੀ ਸੀ।
ਹੂੰ ਅੱਛਾ, ਇਹ ਚੀਜ਼ ਤੋਂ ਅਲੱਗ ਜੇ ਆਪਾਂ ਵੇਖੀਏ, ਤੁਸੀਂ ਸਕੂਲਾਂ 'ਚ ਪੜ੍ਹੇ ਹੋਵੋਗੇ, ਜਿਹੜਾ ਵਿਤਕਰੇ ਜਿਵੇਂ ਤੁਸੀਂ ਕਿਹਾ ਵੀ ਪਿੰਡਾਂ ਦੇ ਵਿੱਚ ਹੁੰਦੇ ਆ, ਦੋਸਤੀ ਦੇ ਵਿੱਚ ਤਾਂ ਇਦਾਂ ਦਾ ਕੁਝ ਨਹੀਂ ਹੁੰਦਾ ਹੋਣਾ, ਇਕੱਠੇ ਰੋਟੀ ਖਾਂਦੇ ਹੋਵੋਗੇ, ਫਿਰ ਬਦਲਿਆ ਤਾਂ ਹੈ ਨਾ ਅੱਗੇ ਨਾਲੋਂ?
ਹਾਂਜੀ। ਹਾਂਜੀ, ਬਿਲਕੁਲ ਨਹੀਂ ਹੁੰਦਾ ਜੀ, ਬਿਲਕੁਲ ਨਹੀਂ ਹੁੰਦਾ ਜੀ। ਹਾਂਜੀ ਹਾਂਜੀ। ਉਹ ਚੱਕਰ ਇਹੀ ਹੈ ਨਾ ਜੀ, ਜਿਹੜੇ ਸਕੂਲਾਂ 'ਚ ਅਸੀਂ ਪੜ੍ਹੇ ਹਾਂ, ਉਹਨਾਂ ਸਕੂਲਾਂ 'ਚ ਸਾਡੇ ਵਰਗੇ ਹੀ ਜ਼ਿਮੀਂਦਾਰ ਭਾਈਚਾਰੇ ਦੇ ਜਵਾਕ ਪੜ੍ਹੇ ਹੋਏ ਆ, ਉਹ ਸਾਡੇ ਵਾਂਗੂ ਹੀ ਉਹਨਾਂ ਦੇ ਹਾਲਾਤ ਸੀ। ਕੋਈ ਜ਼ਿਆਦਾ ਪੈਲੀ ਨਹੀਂ ਹੁੰਦੀ ਗੀ।
ਹੂੰ
ਹੁਣ 2-2.5 ਕਿੱਲੇ ਪੈਲੀ ਵਾਲਾ ਜ਼ਿਮੀਂਦਾਰ ਜ਼ਿਮੀਂਦਾਰ ਨਹੀਂ, ਉਹ ਵਿਚਾਰਾ ਮਾੜਾ ਮੋਟਾ ਆਪਦਾ ਕਰਕੇ ਗੁਜ਼ਾਰਾ ਕਰ ਰਿਹਾ, ਉਹਨੂੰ ਵੀ ਦਿਹਾੜੀ ਕਰਨੀ ਪੈ ਰਹੀ ਹੈ, ਕਿਤੇ ਨਾ ਕਿਤੇ ਆਪਦਾ ਕੰਮ 'ਤੇ ਲੱਗਾ ਹੀ ਹੁੰਦਾ ਜੀ।
ਹੂੰ ਹੂੰ ਹੂੰ। ਤੇ ਫਿਰ ਕਈ ਪਿੰਡਾਂ ਦੇ ਵਿੱਚ ਗੁਰਦੁਆਰੇ ਵੀ, ਉਹ ਤਾਂ ਫਿਰ ਤੁਹਾਡੀ ਸਹਿਮਤੀ ਦੇ ਨਾਲ ਹੀ ਬਣਦੇ ਆ।
ਫਿਰ ਜਦੋਂ ਸਾਨੂੰ ਵੜਨ ਹੀ ਨਹੀਂ ਦਿੱਤਾ ਗਿਆ ਜੀ, ਜਦੋਂ ਸਾਨੂੰ ਪਾਠ ਕਰਦਿਆਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦਿਆਂ ਨੂੰ ਸਾਨੂੰ ਬਾਹੋਂ ਫੜ ਕੇ ਉਠਾ ਦਿੱਤਾ ਜਾਂਦਾ, ਫਿਰ ਅਸੀਂ ਤਾਂ ਗੁਰਦੁਆਰੇ ਅਲੱਗ ਬਣਾਵਾਂਗੇ।
ਹੂੰ।
ਸਾਨੂੰ ਵੀ ਉਨੀ ਗੁਰੂ ਦੀ ਲੋੜ ਆ ਨਾ।
ਅੱਛਾ। ਹੂੰ ਹੂੰ ਹੂੰ। ਹਾਂ, ਇਹ ਇੱਕ ਦੋ ਮੈਟਰ ਇਦਾਂ ਦੇ ਸਾਹਮਣੇ ਆਏ ਸੀ ਤੇ ਤੁਸੀਂ ਅਲੱਗ ਹੋ ਗਏ ਉਹਨਾਂ ਰੋਸ ਦੇ ਕਰਕੇ।
ਹਾਂਜੀ, ਆਏ ਆ ਜੀ, ਮੈਟਰ ਸਾਹਮਣੇ ਆਏ ਆ। ਹਾਂਜੀ, ਫਿਰ ਇਹ ਇੱਦਾਂ ਹੀ ਕਰਨਾ ਪਿਆ ਜੀ। ਮੈਂ ਤਾਂ ਕਹਿੰਦਾ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ ਅਤੇ ਪਰ ਹੋਈ।
ਹੂੰ ਹੂੰ। ਤੁਹਾਨੂੰ ਨੀ ਲੱਗਦਾ ਕਿ ਤੁਸੀਂ ਇਹਨਾਂ ਸਿੱਖ ਯੋਧਿਆਂ ਦੀ ਆੜ ਦੇ ਵਿੱਚ ਫੇਮ ਤਾਂ ਨਹੀਂ ਲੈ ਰਹੇ?
ਹਾਂਜੀ। ਫੇਮ ਤਾਂ ਜਿਹੜੇ ਪਹਿਲਾਂ ਵਾਲੇ ਸਿੰਗਰ ਉਹ ਵੀ ਲੈ ਸਕਦੇ ਸੀਗੇ।
ਹੂੰ।
ਇਹ ਫੇਮ ਦੀ ਗੱਲ ਨਹੀਂ ਹੈਗੀ ਜੀ। ਫੇਮ ਲੈਣਾ ਹੋਵੇ ਤਾਂ ਮੈਨੂੰ ਲਿਖਣਾ ਆਉਂਦਾ, ਮੈਂ ਜੱਟ ਜੱਟ ਕਹਿ ਕੇ ਵੀ ਫੇਮ ਲੈ ਸਕਦਾ ਹਾਂ।
ਬਹੁਤ ਸਾਰੇ ਇਦਾਂ ਦੇ ਲੋਕ ਹੈ, ਮੈਂ ਤੁਹਾਡੀ ਹੀ ਜੇ ਕਾਸਟ ਦੀ ਗੱਲ ਕਰਾਂ ਤੇ ਲੋਕਾਂ ਵੈਸੇ ਹੀ ਪਛਾਣ ਲੈਣਾ, ਤੇ ਉਹ ਬਹੁਤ ਕੁਝ ਬੋਲਦੇ ਆ, ਅਵਾ ਤਵਾ ਦੂਜੀ ਕਮਿਊਨਿਟੀ ਨੂੰ ਬੋਲਦੇ ਰਹਿੰਦੇ ਆ।
ਹਾਂਜੀ। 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 ਹਾਂਜੀ।
ਹਾਂ, ਤੁਹਾਡੀ ਇੱਕ ਖਾਸੀਅਤ ਹੈ ਕਿ ਤੁਹਾਡੇ ਗਾਣੇ ਦੇ ਵਿੱਚ ਤੁਸੀਂ ਆਪਣੀ ਹੀ ਗੱਲ ਰੱਖੀ ਹੈ, ਦੂਜੇ ਦੀ ਨਿੰਦਿਆ ਨਹੀਂ ਕੀਤੀ।
ਹਾਂਜੀ। ਨਹੀਂ ਕੀਤੀ।
ਉਹਨਾਂ ਲੋਕਾਂ ਬਾਰੇ ਕੀ ਸੋਚਦੇ ਹੋ ਜਿਹੜੇ ਹਰ ਗੱਲ ਦੇ ਵਿੱਚ ਦੋ ਧਰਮਾਂ ਨੂੰ ਆਹਮੋ ਸਾਹਮਣੇ ਕਰ ਦਿੰਦੇ ਆ?
ਇਹ ਗੱਲ ਮਾੜੀ ਵੀ ਕਹਿ ਸਕਦੇ ਹਾਂ ਜੀ ਆਪਾਂ, ਪਰ ਇੱਕ ਗੱਲ ਇਹੀ ਹੁੰਦੀ ਹੈ ਵੀ ਬੰਦਾ ਗੱਲ ਹੱਕਾਂ ਦੀ ਕਰ ਰਿਹਾ, ਪਰ ਜੇ ਉਹ ਕਮਿਊਨਿਟੀ ਨੂੰ ਗਾਲਾਂ ਕੱਢ ਰਿਹਾ ਜਾਂ ਕਮਿਊਨਿਟੀ ਨੂੰ ਬੁਰਾ ਭਲਾ ਕਹਿ ਰਿਹਾ, ਉਹ ਗੱਲ ਮਾੜੀ ਆ। ਪਰ ਗੱਲ ਜੇ ਹੱਕਾਂ ਦੀ ਕਰ ਰਿਹਾ ਤਾਂ ਫੇਰ ਸਹੀ ਹੈ ਜੀ ਉਹ। ਜੇ ਇਕੱਲੇ ਹੱਕਾਂ ਦੀ ਕਰੋ ਗੱਲ, ਫਿਰ ਜੇ ਗਾਲ ਕੱਢਣ ਦਾ ਤਾਂ ਮਤਲਬ ਹੀ ਨਹੀਂ ਬਣਦਾ ਫਿਰ।
ਫਿਰ ਇਹਦਾ ਮਤਲਬ ਉਹ ਲੋਕ ਫੇਮ ਲਈ ਕਰ ਰਹੇ ਆ ਇਹ ਸਭ ਕੁਝ?
ਕਹਿ ਸਕਦੇ ਜੀ।
ਤੁਸੀਂ ਵੀ ਸੁਣਦੇ ਹੋਵੋਗੇ ਸਟਾਰਟਿੰਗ ਦੇ ਵਿੱਚ ਜਦੋਂ ਬੰਦਾ ਉਹਨਾਂ ਦੀ ਗੱਲ ਸੁਣਦਾ, ਇੱਕ ਵਾਰ ਤਾਂ ਬੰਦੇ ਨੂੰ ਲੱਗਦਾ ਵੀ ਸਾਡਾ ਮਜ਼੍ਹਬੀ ਸਿੱਖ ਭਾਈ ਕੋਈ ਸਾਡੀ ਗੱਲ ਕਰ ਰਿਹਾ ਤੇ ਸਾਨੂੰ ਇਹਦਾ ਸਾਥ ਦੇਣਾ ਚਾਹੀਦਾ ਤੇ ਦਿੱਤਾ ਵੀ ਹੋਊਗਾ।
ਹਾਂਜੀ। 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 ਦਿੱਤਾ ਜੀ।
ਅੱਗੇ ਜਾ ਕੇ ਜਦੋਂ ਉਹ ਬੰਦਾ ਜੱਟਾਂ ਦੇ, ਬ੍ਰਾਹਮਣਾਂ ਦੇ, ਬਾਣੀਆਂ ਦੇ ਵਿਰੁੱਧ ਬੋਲ ਰਿਹਾ, ਫਿਰ ਤੁਹਾਡੇ ਮਨ ਦੇ ਵਿੱਚ ਜਿਹੜੇ ਸਮਝਦਾਰ ਹੁੰਦੇ ਆ ਉਹ ਤਾਂ ਉਹਦੇ ਤੋਂ ਕਿਨਾਰਾ ਕਰ ਲੈਂਦੇ ਆ, ਪਰ ਕਈ ਉਹਦੀਆਂ ਗੱਲਾਂ ਤੇ ਅਮਲ ਕਰਨ ਲੱਗ ਜਾਂਦੇ ਆ।
ਹਾਂਜੀ। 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 ਉਹ ਗੱਲ ਇਹੀ ਹੈ, ਨਹੀਂ ਹੋ ਸਕਦਾ ਵੀ ਉਹਨੂੰ ਗਾਲਾਂ ਕੱਢਣ ਦੀ ਤਾਂ ਲੋੜ ਪੈ ਗਈ ਹੋਵੇ, ਉਹਦੇ ਥੱਲੇ ਵੀ ਕਮੈਂਟ ਉੱਦਾਂ ਦੇ ਆਉਂਦੇ ਹੋਣਗੇ। ਪਰ ਮੈਨੂੰ ਲੱਗਦਾ ਵੀ ਆਪਾਂ ਇਹ ਥੋੜ੍ਹੀ ਨਾ ਵੀ ਜੇ ਬੰਦਾ ਇੱਕ ਗਲਤ ਹੋ ਰਿਹਾ ਉਹਨੂੰ ਦੇਖ ਕੇ ਆਪਾਂ ਗਲਤ ਹੋ ਜਾਣਾ, ਇਹ ਗੱਲ ਮਾੜੀ ਹੈ, ਆਪਾਂ ਨੂੰ ਗਲਤ ਨਹੀਂ ਹੋਣਾ। ਮੇਰੇ ਇੱਕ Song ਥੱਲੇ ਵੀ ਗਲਤ ਕਮੈਂਟ ਆ ਰਹੇ ਆ, ਮੈਂ ਉਹਨਾਂ ਨੂੰ ਰਿਪਲਾਈ ਨਹੀਂ ਕਰ ਰਿਹਾ, ਤਾਂ ਮੈਂ ਉਹਨਾਂ ਨੂੰ ਇੱਥੇ ਵੀ ਜਵਾਬ ਦੇ ਸਕਦਾ, ਉਹ ਇੱਦਾਂ ਉਹ ਇੱਦਾਂ, ਐਂ ਨਹੀਂ ਚਾਹੀਦਾ। ਜੇ ਆਪਾਂ ਗੱਲ ਆਪਾਂ ਨੂੰ ਕਰਨੀ ਆਉਂਦੀ, ਆਪਾਂ ਸਾਫ਼ ਤਰੀਕੇ ਨਾਲ ਵੀ ਗੱਲ ਕਰ ਸਕਦੇ ਹਾਂ।
ਇੰਨਾ ਰੋਸ ਕਿਉਂ?
ਰੋਸ ਹੀ ਬਸ ਇਹ ਚਾਹੁੰਦੇ ਆ ਵੀ ਉੱਪਰ ਨਾ ਆਏ ਨੇ, ਇਹਨੂੰ ਕਿਤੇ ਪਤਾ ਨਾ ਲੱਗ ਜੇ ਵੀ ਅਸੀਂ ਚੀਜ਼ ਕੀ ਆ। ਉਹ ਧਰਮਾਂ ਦੇ ਠੇਕੇਦਾਰ ਆ, ਉਹਨਾਂ ਨੂੰ ਇਹ ਆ ਵੀ ਅਸੀਂ ਬਸ ਇਕੱਲੇ ਰਹੀਏ, ਅਸੀਂ ਸਾਡੇ 'ਚ ਕੋਈ ਦੂਆ ਨਾ ਆਵੇ।
ਬਹੁਤ ਸਾਰੇ ਤੁਹਾਡੀ ਜਾਤ ਚੋਂ ਵੀ ਲੋਕ ਹੋਣਗੇ ਜਿਹੜੇ ਅਮੀਰ ਹੋਣਗੇ, ਜਿਨ੍ਹਾਂ ਕੋਲ ਪੈਲੀਆਂ ਨੇ, ਇਹ ਇਹੋ ਜਿਹੀ ਗੱਲ ਨਹੀਂ, ਚੰਗੀਆਂ ਨੌਕਰੀਆਂ ਤੇ ਵੀ ਨੇ, ਚੰਗੇ ਅਹੁਦਿਆਂ ਤੇ ਵੀ ਨੇ।
ਹਾਂਜੀ। ਹਾਂਜੀ।
ਸਿਰਫ ਇਹ ਥੋੜ੍ਹੀ ਹੁੰਦਾ ਹੈ ਕਿ ਸਿਰਫ ਜੇ ਕੋਈ ਬੰਦਾ ਆਰਥਿਕ ਪੱਖੋਂ ਗਰੀਬ ਹੈ ਤੇ ਉਹੀ ਗਰੀਬ ਹੈ।
ਅਸੀਂ ਉਹਨਾਂ ਤੋਂ ਕੀ ਕਰਾਉਣਾ ਜੀ, ਜਿਹੜੇ ਅਮੀਰ ਵੀ ਹੈਗੇ ਉਹ ਸਾਡੀ ਗੱਲ ਹੀ ਨਹੀਂ ਕਰ ਰਹੇ। ਅਸੀਂ ਉਹਨਾਂ ਦਾ ਕੀ ਅਚਾਰ ਪਾਉਣਾ ਜੀ?
ਕਿਹੜੀ ਗੱਲ ਕਰਨੀ ਚਾਹੀਦੀ ਹੈ ਤੁਹਾਡੀ?
ਇਹੀ ਗੱਲ ਕਰਨੀ ਚਾਹੀਦੀ ਹੈ ਵੀ ਅਸੀਂ ਮਜ਼੍ਹਬੀ ਸਿੱਖ ਹਾਂ, ਸਾਨੂੰ ਬਣਦੇ ਹੱਕ ਦੇਣੇ ਚਾਹੀਦੇ ਆ।
ਕਿਹੜੇ ਕਿਹੜੇ ਹੱਕ ਮੰਗਦੇ ਹੋ?
ਸਾਨੂੰ ਇਹ ਵੀ ਵਿਤਕਰਾ ਨਾ ਕੀਤਾ ਜਾਵੇ। ਗੁਰਦੁਆਰਾ ਸਾਹਿਬ ਦੇ ਵਿੱਚ ਇਸ ਗੁਰਦੁਆਰੇ ਇੱਕ ਹੋਣੇ ਚਾਹੀਦੇ ਆ, ਫਿਰ ਸ਼ਮਸ਼ਾਨ ਘਾਟ ਇੱਕ ਹੋਣੇ ਚਾਹੀਦੇ ਆ। ਫਿਰ ਸਾਨੂੰ ਵੀ ਪਤਾ ਲੱਗੇ ਵੀ ਹਾਂ ਸਾਡਾ ਵੀ ਪੂਰਾ ਹੱਕ ਆ।
ਕਹਿੰਦੇ ਹੁੰਦੇ ਸੀ ਕਿ ਇੱਕ ਸੀਰੀ ਤੇ ਇੱਕ ਜੱਟ ਦਾ ਮਾਵਾਂ ਧੀਆਂ ਵਾਲਾ ਰਿਸ਼ਤਾ ਹੁੰਦਾ ਹੈ।
ਹਾਂਜੀ। ਹਾਂਜੀ।
ਤੇ ਜਦੋਂ ਕਿਸੇ ਗਰੀਬ ਦੇ ਘਰੇ ਹਨਾ ਪੁੱਤ ਹੁੰਦਾ ਸੀ, ਹਨਾ ਸੀਰੀ ਦੇ ਘਰੇ ਪੁੱਤ ਹੁੰਦਾ ਸੀ ਤੇ ਜ਼ਿਮੀਂਦਾਰ ਲੱਡੂ ਵੰਡਦਾ ਹੁੰਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਦੇ ਤੋਂ ਇਲਾਵਾ ਜਦੋਂ ਜ਼ਿਮੀਂਦਾਰ ਦੇ ਧੀ ਦੀ ਸ਼ਾਦੀ ਹੁੰਦੀ ਸੀ ਤਾਂ ਸੀਰੀ ਵੀ ਕਈ ਕਈ ਦਿਨਾਂ ਦੇ ਲਈ ਉਧਾਰ ਕਰ ਲੈਂਦਾ ਹੁੰਦਾ ਸੀ ਦਿਹਾੜੀਆਂ, ਹਨਾ।
ਹਾਂਜੀ। ਹਾਂਜੀ।
ਤੇ ਉਹ ਮਾਹੌਲ ਅੱਜ ਵੀ ਬਰਕਰਾਰ ਹੈ ਜਾਂ ਬਦਲ ਗਿਆ, ਜਾਂ ਕਿੰਨਾ ਕੁ ਤੁਸੀਂ ਦੇਖਿਆ ਹੋਊਗਾ?
ਉਹ ਪਹਿਲਾਂ ਲੱਡੂ ਵੰਡਣ ਵਾਲੀ ਗੱਲ ਤਾਂ ਐਂ ਹੀ ਹੈ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਜੇ ਕੋਈ ਲੱਡੂ ਵੰਡਦਾ ਹੋਊਗਾ ਵੀ ਉਹਦੇ ਪੁੱਤ ਦੀ ਖੁਸ਼ੀ ਵੰਡਦਾ ਹੋਊਗਾ, ਇਹੀ ਖੁਸ਼ੀ 'ਚ ਹੀ ਵੰਡਦਾ ਹੋਊਗਾ ਵੀ ਹਾਂ ਇੱਕ ਹੋਰ ਮਜ਼ਦੂਰ ਪੈਦਾ ਹੋ ਗਿਆ ਸਾਡੇ ਘਰੇ ਕੰਮ ਕਰਨ ਵਾਸਤੇ। ਪਹਿਲਾਂ ਤਾਂ ਆਹ ਕੁਛ ਹੀ ਹੁੰਦਾ ਸੀ।
ਅੱਛਾ, ਇਹ ਮੰਨਦੇ ਹੋ ਤੁਸੀਂ ਕਿ ਉਹ ਦਿਲੋਂ ਖੁਸ਼ੀ ਨਹੀਂ ਮੰਨਦੇ ਸੀ?
ਹਾਂਜੀ, ਬਿਲਕੁਲ ਜੀ।
ਅੱਛਾ, ਤੇ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਿਆਰ ਦੀ ਗੱਲ ਹੈ ਹਨਾ, ਵੀ ਇੱਕ ਦੂਜੇ ਨਾਲ ਅੰਡਰਸਟੈਂਡਿੰਗ ਇੰਨੀ ਹੁੰਦੀ ਹੈ ਵੀ 4 ਦਿਨ ਦਿਹਾੜੀ ਲੇਟ ਵੀ ਕਈ ਵਾਰੀ ਬੰਦਾ ਹੋ ਜਾਂਦਾ, ਨਹੀਂ ਮੰਡੀ ਮਸ਼ਹਿਰੇ ਜਾਇਆ ਜਾਂਦਾ, ਤੇ ਜਾਂ ਹੋਰ ਵੀ ਕਦੇ ਗਰੀਬ ਦੀ ਮਜ਼ਦੂਰ ਦੀ ਲੜਕੀ ਦੀ ਸ਼ਾਦੀ ਹੁੰਦੀ ਹੈ ਤੇ ਜ਼ਿਮੀਂਦਾਰ ਵੀ ਉਹਨੂੰ ਇਕੱਠੇ ਪੈਸੇ ਦਿੰਦਾ ਹੈ।
ਹਾਂਜੀ। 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 ਹਾਂਜੀ।
ਤੇ ਇਹ ਚੀਜ਼ਾਂ ਹੁਣ ਬਰਕਰਾਰ ਨੇ ਜਾਂ ਨਹੀਂ ਰਹੀਆਂ?
ਬਰਕਰਾਰ ਹੋ ਵੀ ਸਕਦੇ ਜੀ ਕਿਤੇ ਨਾ ਕਿਤੇ, ਪਰ ਜੇ ਮੈਂ ਦੇਖਾਂ ਤਾਂ ਸਾਡੇ ਜਿੱਥੋਂ ਤੱਕ ਮੈਂ ਦੇਖਿਆ ਵੀ ਹਾਲੇ ਤੱਕ ਤਾਂ ਹੈ ਨਹੀਂ ਇਹ ਚੀਜ਼ਾਂ, ਵੀ ਹੋਈਆਂ ਨਹੀਂ ਚੇਂਜ। ਬਾਕੀ ਜੇ ਉਹ ਦਿੰਦੇ ਵੀ ਆ ਪੈਸੇ ਤਾਂ ਉਹ ਬੰਦਾ ਉਹਨਾਂ ਦੇ ਘਰੇ ਕੰਮ ਕਰਦਾ ਹੁੰਦਾ, ਹੋਰ ਕਿੱਥੋਂ ਮੰਗ ਲਏ? ਵੀ ਜਿੱਥੇ ਕੰਮ ਕਰਦਾ ਉਹਨੇ ਉੱਥੇ ਹੀ ਪੈਸਾ ਮੰਗਣਾ।
ਜਦੋਂ ਇਹ ਚੀਜ਼ਾਂ ਗੁਰੂ ਸਾਹਿਬ ਨਹੀਂ ਖਤਮ ਕਰ ਸਕੇ, ਉਹਨਾਂ ਦੇ ਵੱਲੋਂ ਮੰਨ ਲਓ ਵੀ ਉਹਨਾਂ ਨੇ ਇੰਨੀ ਕੋਸ਼ਿਸ਼ ਕੀਤੀ, ਅੰਮ੍ਰਿਤ ਛਕਾ ਕੇ ਸਾਰਿਆਂ ਨੂੰ ਇੱਕ ਬਣਾਤਾ ਸੀ, ਸਿੱਖ ਬਣਾਤਾ ਸੀ, ਤੁਸੀਂ ਫਿਰ ਇੱਕ ਤਾਂ ਉਹੀ ਚੀਜ਼ਾਂ ਆਪਦੀਆਂ ਲੈ ਕੇ ਆ ਰਹੇ ਹੋ ਵਾਪਸ ਹਨਾ, ਤੇ ਇੱਕ ਤੁਹਾਨੂੰ ਲੱਗਦਾ ਕਿ ਉਹ ਵਿਤਕਰਾ ਤੁਸੀਂ ਆਪਦੇ ਗਾਣਿਆਂ ਦੇ ਜ਼ਰੀਏ ਖਤਮ ਕਰ ਦੋਗੇ?
ਹਾਂਜੀ। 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 ਹਾਂਜੀ।
ਮੈਨੂੰ ਤਾਂ ਲੱਗਦਾ ਇਹਦੇ ਨਾਲ ਵੱਧ ਰਿਹਾ ਕਿ ਨਹੀਂ?
ਇਹ ਜੀ ਚੰਦ ਲੋਕ ਹੀ ਵਿਤਕਰਾ ਕਰਨਗੇ ਜਿਹੜੇ ਪਹਿਲਾਂ ਹੀ ਕਰੀ ਜਾਂਦੇ ਆ। ਹਾਂ, ਜੇ ਉਹ ਵਿਤਕਰਾ ਕਰਨੋਂ ਨਹੀਂ ਹਟਣਗੇ, ਪਰ ਸਾਡੀ ਸਿੱਖ ਕੌਮ ਤਾਂ ਜਾਗੂਗੀ, ਸਾਡੇ ਮਜ਼੍ਹਬੀ ਸਿੱਖ ਭਰਾ ਤਾਂ ਜਾਗਣਗੇ ਨਾ, ਉਹਨਾਂ ਨੂੰ ਪਤਾ ਤਾਂ ਲੱਗੂਗਾ ਵੀ ਅਸੀਂ ਚੀਜ਼ ਕੀ ਆ। ਜਿਹੜੇ ਅੱਜ ਸ਼ਰਮ ਮੰਨ ਰਹੇ ਆ ਇਹ ਗੱਲ ਕਹਿਣ 'ਚ ਵੀ ਅਸੀਂ ਮਜ਼੍ਹਬੀ ਸਿੱਖ ਆ, ਉਹਨਾਂ ਨੂੰ ਤਾਂ ਹੋਊਗਾ ਵੀ ਹਾਂ ਅਸੀਂ ਮਜ਼੍ਹਬੀ ਸਿੱਖ ਕਹਿਣ 'ਚ ਪ੍ਰਾਊਡ ਫੀਲ ਕਰਾਂਗੇ। ਕਿਤੇ ਨਾ ਕਿਤੇ ਕੋਈ ਲੋਕ ਤਾਂ ਆਉਣਗੇ ਮੇਰੇ ਵੱਲ ਨੂੰ ਵੀ ਮੇਰੀ।
ਕਿਤੇ ਇਹ ਤਾਂ ਨਹੀਂ ਹੋਊਗਾ ਕਿ ਪਹਿਲਾਂ ਵਾਲੇ ਫੇਸਬੁੱਕੀਆਂ ਵਿਦਵਾਨਾਂ ਦੀ ਤਰ੍ਹਾਂ ਦੋਨੇ ਕੌਮਾਂ ਆਹਮੋ ਸਾਹਮਣੇ ਨਾ ਹੋ ਜਾਣ ਕਿਤੇ?
ਇਹ ਚੀਜ਼ਾਂ ਹੋਣੀਆਂ ਤਾਂ ਨਹੀਂ ਚਾਹੀਦੀਆਂ, ਬਾਕੀ ਜੇ ਹੋਣਗੀਆਂ ਤਾਂ ਮੈਂ ਤਾਂ ਕਹਿੰਦਾ ਗਲਤ ਗੱਲ ਆ ਵੀ ਫਿਰ ਉਹੀ ਕਰਨਗੇ ਜਿਹੜੇ ਧਰਮਾਂ ਦੇ ਠੇਕੇਦਾਰ ਬਣੇ ਫਿਰਦੇ ਆ, ਇਹ ਚੀਜ਼ਾਂ ਤਾਂ ਉਹੀ ਕਰਨਗੇ। ਬਾਕੀ ਜਿੰਨਾ ਟਾਈਮ ਮੈਂ ਲਿਖੂੰਗਾ ਗਾਊਂਗਾ, ਮੈਂ ਤਾਂ ਮਜ਼੍ਹਬੀ ਸਿੱਖਾਂ 'ਤੇ ਗਾਊਂਗਾ ਹੀ, ਕੋਈ ਰੋਕ ਨਹੀਂ ਸਕਦਾ ਮੈਨੂੰ, ਆਪਣੇ ਧਰਮ ਦੀ ਗੱਲ ਕਰਨ ਦਾ ਹੱਕ ਹੈ।
ਤੁਸੀਂ ਆਪਣੀ ਧਰਮ ਦੀ, ਆਪਣੀ ਕਮਿਊਨਿਟੀ ਦੀ, ਆਪਣੀ ਜਾਤ ਦੀ, ਆਪਣੇ ਮਜ਼ਹਬ ਦੀ ਗੱਲ ਕਰਨਾ ਚਾਹੁੰਦੇ ਹੋ, ਗੀਤਾਂ ਦੇ ਜ਼ਰੀਏ ਕਰਨਾ ਚਾਹੁੰਦੇ ਹੋ।
ਹਾਂਜੀ, ਗੀਤਾਂ ਦੇ ਜ਼ਰੀਏ ਕਰਨਾ ਚਾਹੁੰਦਾ ਜੀ। ਹੁਣ ਨੈੱਟ 'ਤੇ ਜੇ ਮੈਂ ਬੈਠ ਕੇ ਲਾਈਵ ਹੋ ਕੇ ਮੈਂ ਗਾਲਾਂ ਕੱਢਾਂ, ਉਹ ਤਾਂ ਫਿਰ ਫੇਮ ਵਾਲੀ ਗੱਲ ਹੋਊਗੀ।
ਹੂੰ।
ਜਾਂ ਮੈਨੂੰ ਫਿਰ ਮੈਂ ਕੋਈ ਉਮਰ ਵੀ ਜ਼ਿਆਦਾ ਹੈ ਨਹੀਂ ਕਿ ਅਗਲੇ ਨੇ ਕਹਿਣਾ ਵੀ ਇਹ ਵੀ 21 ਸਾਲ ਦਾ ਨੌਜਵਾਨ ਹੈਗਾ, ਵੀ ਇਹ ਕੀ ਗੱਲ ਕਰੀ ਜਾਂਦਾ ਇਹ, ਵੀ ਇਹਨੂੰ ਇੰਨੀ ਕੁ ਅਕਲ ਆ ਵੀ ਗਾਲਾਂ ਕੱਢਦਾ ਆ, ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਆ।
ਹੂੰ।
ਇਹ ਚੀਜ਼ਾਂ ਫਿਰ ਤਾਂ ਮੇਰੇ ਵੱਲ ਨੂੰ ਨੈਗੇਟਿਵ ਲੋਕ ਜ਼ਿਆਦਾ ਆਉਣਗੇ ਵੀ ਜਿਨ੍ਹਾਂ ਨੇ ਮੈਨੂੰ ਹੀ ਗਾਲਾਂ ਕੱਢਣੀਆਂ ਆ, ਕੋਈ ਪੋਜ਼ੀਟਿਵ ਬੰਦਾ ਮੇਰੀ ਵੀਡੀਓ 'ਤੇ ਕਲਿੱਕ ਨਹੀਂ ਕਰੂਗਾ।
ਹੂੰ। ਆਖਿਰ ਦੇ ਵਿੱਚ ਇਹੀ ਪੁੱਛਣਾ ਚਾਹੂੰਗੀ ਵੀ ਮਕਸਦ ਇਹ ਦੋਨਾਂ ਦੇ ਵਿੱਚ ਜਿਹੜੇ ਵਿਤਕਰੇ ਆ ਜਾਂ ਜਿਹੜੇ ਤੁਹਾਡੇ ਨਾਲ ਵਿਤਕਰੇ ਹੁੰਦੇ ਆ, ਉਹਨੂੰ ਖਤਮ ਕਰਨਾ ਹੀ ਹੈ ਜਾਂ ਫਿਰ ਉਹਨਾਂ ਤੋਂ ਨਫ਼ਰਤ ਆ, ਆਪ ਤੋਂ ਉੱਚਿਆਂ ਤੋਂ ਨਫ਼ਰਤ ਆ?
ਹਾਂਜੀ। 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 ਨਹੀਂ, ਅਸੀਂ ਤਾਂ ਇਹੀ ਕਹਿੰਦੇ ਆ ਵੀ ਵਿਤਕਰਾ ਹੋਣਾ ਨਹੀਂ ਚਾਹੀਦਾ। ਜੇ ਸਾਨੂੰ ਕਹਿੰਦੇ ਆ ਨਾ, ਜਦੋਂ ਕਿ ਲੋੜ ਹੁੰਦੀ ਹੈ ਇਹਨਾਂ ਨੂੰ ਉਦੋਂ ਕਹਿ ਦਿੰਦੇ ਵੀ ਭਾਈ ਆ ਸਾਡੇ ਇਹ, ਜਦੋਂ ਲੋੜ ਖਤਮ ਹੋ ਜਾਂਦੀ ਆ ਫਿਰ ਬਸ।
ਇਹ ਕਿੱਥੇ ਦੇਖਿਆ ਤੁਸੀਂ?
ਇਹ ਤਾਂ ਹੁਣ ਇਹ ਦੇਖਿਆ ਹੀ ਹੈ। ਹੁਣ ਜੇ ਆਪਾਂ ਦੇਖ ਲਈਏ ਵੀ ਸ਼ੰਭੂ ਬਾਰਡਰ 'ਤੇ ਦਿੱਲੀ ਵਿੱਚ ਜੱਗੀ ਸਿੰਘ ਬਾਬਾ ਜਿਹਨਾਂ ਨੂੰ ਕਿਹਾ ਜਾਂਦਾ ਜੀ, ਉਹ ਉਹਨਾਂ ਟਾਈਮ ਹੀ ਅੱਗੇ ਆਏ ਜਿੰਨਾ ਟਾਈਮ ਮੋਰਚਾ ਚੱਲ ਰਿਹਾ ਸੀ।
ਹੂੰ। ਹੂੰ। ਹੂੰ।
ਹੁਣ ਉਹਨਾਂ ਦਾ ਨਾਮ ਨਹੀਂ ਲਿਆ ਜਾਂਦਾ।
ਹੂੰ।
ਮੈਂ ਗੀਤ ਦੇ ਵਿੱਚ ਵੀ ਜ਼ਿਕਰ ਕੀਤਾ ਉਹਨਾਂ ਦਾ ਅਤੇ ਉਹਨਾਂ ਦਾ ਵਾਕਈ ਨਹੀਂ ਨਾਮ ਲਿਆ ਜਾਂਦਾ।
ਹੂੰ।
ਅਤੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਉਹਨਾਂ ਦੀ ਇੰਸਟਾਗ੍ਰਾਮ ID ਬਣੀ ਆ। ਮੈਨੂੰ ਤਾਂ ਮੈਂ ਨਾਮ ਉਹਨਾਂ ਦਾ ਲਿਆ ਅਤੇ ਮੈਨੂੰ ਕਿਸੇ ਨੇ ਭੇਜੀ ਅਤੇ ਉਹਦੇ 'ਤੇ ਸਿਰਫ 1000 ਫੋਲੋਵਰ ਵੀ ਨਹੀਂ ਹੈਗਾ। ਅਤੇ ਜਿਹੜੇ ਬੰਦੇ ਅੱਜ ਬੋਲੀ ਜਾਂਦੇ, ਜਿਨ੍ਹਾਂ ਨੇ ਕੋਈ ਇੰਨੀ ਹਿੱਕ ਵੀ ਨਹੀਂ ਡਾਹੀ ਉੱਥੇ ਕਿਸਾਨੀ ਮੋਰਚੇ ਦੇ ਵਿੱਚ, ਉਹਨਾਂ ਦੇ ਮਿਲੀਅਨ ਮਿਲੀਅਨ ਫੋਲੋਵਰ ਜਾ ਰਹੇ ਜੀ।
ਹੂੰ। ਹੂੰ।
ਲੱਖ ਤੋਂ ਥੱਲੇ ਤਾਂ ਉਹਨਾਂ ਦੇ ਹੈ ਹੀ ਨਹੀਂ।
ਹੂੰ। ਅੱਛਾ, ਗਾਣੇ ਦਾ ਜ਼ਿਕਰ ਕਰ ਰਹੇ ਸੀ ਤਾਂ ਇੱਕ ਵਾਰ ਉਹਦਾ ਕੋਈ ਪਹਿਰਾ ਜਿਹੜਾ ਤੁਹਾਡੇ ਮਨਪਸੰਦੀਦਾ ਹੋਵੇ, ਮੈਂ ਚਾਹੂੰਗੀ ਕਿ ਸੁਣਾ ਦਿਓ, ਕਿਉਂਕਿ ਖਾਸ ਕਰ ਯੋਧਿਆਂ ਦਾ, ਕਿ ਜਿਹੜੇ ਯੋਧਿਆਂ ਨੂੰ ਤੁਸੀਂ ਕਿਹਾ ਕਿ ਵੀ ਇਹ ਮਜ਼੍ਹਬੀ ਸਿੱਖ ਨੇ, ਔਰ ਕਿਸ ਤਰੀਕੇ ਦੇ ਨਾਲ ਕਿਹਾ, ਜਿਹੜਾ Troll ਨਹੀਂ ਕੀਤਾ ਜਾ ਰਿਹਾ।
ਹਾਂਜੀ। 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 ਹਾਂਜੀ ਹਾਂਜੀ, ਮੈਂ ਜ਼ਰੂਰ ਸੁਣਾਉਣਾ ਚਾਹੂੰਗਾ ਜੀ। ਭਾਈ ਸੁੱਖਾ ਸਿੰਘ, ਸੇਵਾ ਸਿੰਘ, ਸਿੰਘ ਗੁਲਜ਼ਾਰ, ਗੁਰਦਿਆਲ ਸਿੰਘ ਸ਼ੇਰ, ਇਹ ਵੀ ਦੱਸੋ ਕਿਹਦੇ ਲਾਲ ਭਾਈ ਸਦਾਨੰਦ ਨਹੀਂ ਸੀ ਕਾਹਨੂੰ ਪਾਈ ਸੀ ਸ਼ਹੀਦੀ। ਸੋਚ ਸੋਚ ਖੋਖਰਾਓ ਰੂਹ ਨੂੰ ਕਾਂਬਦਾ ਖਿਆਲ, ਹਮ ਮਜ਼ਹਬੀ ਏ ਪੱਕੇ ਔਰ ਮਜ਼ਹਬ ਹਮਾਰਾ, ਇਹਨਾਂ ਬੇਈਮਾਨਾਂ ਧੋਖੇਬਾਜ਼ਾਂ ਨਾਲੋਂ ਐ ਨਿਆਰਾ। ਕੁਝ ਆਪ ਹੀ ਗਵਾਇਆ ਕੁਝ ਖੋਇਆ ਇਹਨਾਂ ਨਹੀਂ ਰਹਿੰਦਾ, ਘਾਣ ਕੀਤਾ ਸਾਡਾ ਇਹਨਾਂ ਲੋਟੂ ਸਰਕਾਰਾਂ। ਮਾਂ ਬੋਲੀ ਦੇ ਤਾਂ ਰਾਖੇ ਬਣਿਓ ਤੇ ਬੱਚੇ ਇੱਥੇ ਕਿੰਨਾਂ ਦੇ ਥੁੜੇ, ਮਜ਼ਹਬ ਦੇ ਪੱਕੇ ਮੁੱਢ ਤੋਂ ਕਾਹਨੂੰ ਤੁਹਾਨੂੰ ਲੱਗਦੇ ਬੁਰੇ।
ਠੀਕ ਹੈ ਜੀ, ਬਹੁਤ ਸੋਹਣਾ। ਪਰ ਇੱਕ ਆਖਰੀ ਸਵਾਲ ਦੇ ਵਿੱਚ ਮੈਂ ਇਹ ਵੀ ਐਡ ਕਰਨਾ ਚਾਹੂੰਗੀ ਕਿ ਵੀ ਭਾਈ ਤੁਸੀਂ ਜਿੰਨਿਆਂ ਦੇ ਨਾਮ ਲਏ ਆ ਇਹਦੇ ਵਿੱਚ, ਤੁਸੀਂ ਸ਼ੋਰ ਹੋ ਕਿ ਉਹ ਮਜ਼੍ਹਬੀ ਸਿੱਖ ਨੇ?
ਹਾਂਜੀ। ਹਾਂਜੀ। ਹਾਂਜੀ, ਸ਼ੋਰ ਆਂ ਜੀ।
ਕਿੱਥੋਂ ਇਹਦਾ?
ਮੈਂ ਬੁੱਕ ਪੜ੍ਹੀ ਹੈ ਜੀ ਰੰਗਰੇਟਿਆਂ ਦਾ ਇਤਿਹਾਸ, ਉਹ ਨਿਰੰਜਨ ਸਿੰਘ ਆਫਰੀ ਦੀ ਲਿਖੀ ਹੋਈ ਆ।
ਅੱਛਾ।
ਅਤੇ ਉਹਨਾਂ ਨੇ ਬੁੱਕ ਦੇ ਵਿੱਚ ਇਹ ਵੀ ਲਿਖਿਆ ਵੀ ਮੈਂ ਬਹੁਤ ਜਿਵੇਂ ਡੂੰਘੇ ਸਵਾਹ 'ਚੋਂ ਕੱਢਣ ਵਾਲੀ ਗੱਲ ਹੋ ਗਈ ਵੀ ਰੰਗਰੇਟਿਆਂ ਦਾ ਇਤਿਹਾਸ ਮੈਂ ਇੰਨਾ ਡੂੰਘਾ ਲੈ ਕੇ ਆਇਆ ਵੀ ਲੋਕ ਬੋਲਣਾ ਨਹੀਂ ਚਾਹੁੰਦੇ ਸੀ, ਪਰ ਮੈਂ ਲੈ ਕੇ ਆਇਆ ਇਹ ਚੀਜ਼।
ਹੂੰ।
ਬਹੁਤ ਦੱਬਿਆ ਹੋਇਆ ਸੀ ਜਿੱਥੋਂ ਮੈਂ ਕੱਢ ਕੇ ਲੈ ਕੇ ਆਇਆ, ਬਹੁਤ ਡੂੰਘਾਈ 'ਚ ਸੀ ਇਹ।
ਬਿਲਕੁਲ ਜੀ, ਸ਼ੁਕਰੀਆ ਜੀ, ਤੁਸੀਂ ਹਵਾਲਾ ਵੀ ਦਿੱਤਾ ਇਸ ਪੁਸਤਕ ਚੋਂ ਪੜ੍ਹਿਆ, ਕਿਉਂਕਿ ਜ਼ਿਆਦਾਤਰ ਸਵਾਲ ਫਿਰ ਇਹ ਵੀ ਹੋ ਜਾਂਦੇ ਨੇ ਕਿ ਆਪਣੇ ਵੱਲੋਂ ਹੀ ਜਿਹੜਾ ਇਹ ਕਿਹਾ ਜਾ ਰਿਹਾ ਹੈ ਕੁਝ ਸੱਚ ਹੈ ਜਾਂ ਨਹੀਂ ਸੱਚ, ਤਾਂ ਉਹ ਸਾਰੀਆਂ ਗੱਲਾਂ ਬਾਤਾਂ ਇਹਦੇ ਨਾਲ ਕਲੀਅਰ ਹੋ ਜਾਂਦੀਆਂ ਕਿ ਤੁਹਾਡੇ ਕੋਲ ਇੱਕ ਸਬੂਤ ਹੈ ਜਿਹਦਾ ਤੁਸੀਂ ਹਵਾਲਾ ਦਿੱਤਾ।
ਉਹਨਾਂ ਦਾ ਕਹਿਣਾ ਆ। ਹਾਂਜੀ। ਹਾਂਜੀ ਹਾਂਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਹਰਪਾਲ, ਤੁਸੀਂ ਸਮਾਂ ਦਿੱਤਾ। ਔਰ ਬਿਲਕੁਲ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਇੱਥੇ ਜਿਹੜਾ ਇਹ ਹੱਕ ਹੈ, ਕਿਉਂਕਿ ਜੇ ਜੱਟ ਆਪਣੀ ਗੱਲ ਕਰ ਰਿਹਾ, ਆਪਣੀ ਸਮੱਸਿਆ ਦੱਸ ਰਿਹਾ ਜਾਂ ਆਪਣੇ ਧਰਮ ਦੀ, ਆਪਣੀ ਜਾਤ ਦੀ ਗੱਲ ਕਰ ਰਿਹਾ, ਤਾਂ ਫਿਰ ਮਜ਼੍ਹਬੀ ਸਿੱਖ ਵਾਲੀ ਸਮੱਸਿਆ ਕਿਉਂ? ਇਹ ਵੀ ਆਪਣੀ ਜਾਤ ਦਾ ਨਾਮ ਬੇਖੌਫ ਹੋ ਕੇ ਜਿਹੜਾ ਇਹ ਗੀਤਾਂ ਦੇ ਵਿੱਚ ਲੈ ਸਕਦੇ ਨੇ। ਹਾਂ, ਇਹਨਾਂ ਦੇ ਵੱਲੋਂ ਜਿਹੜੀ ਗੱਲ ਹੈ ਕਿ ਸਿੱਖ ਯੋਧਿਆਂ ਦੇ ਨਾਲ ਇਹਨਾਂ ਨੇ ਮਜ਼੍ਹਬੀ ਦਾ ਟੈਗ ਲਾਇਆ, ਤਾਂ ਪਰ ਉਹਨਾਂ ਨੇ ਇੱਕ ਪੁਸਤਕ ਦਾ ਨਾਲ ਹਵਾਲਾ ਵੀ ਦਿੱਤਾ, ਜੋ ਕਿ ਕਲੀਅਰ ਕਰਨਾ ਬੜਾ ਜ਼ਰੂਰੀ ਸੀ ਕਿ ਕੁਝ ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹਨਾਂ ਦੇ ਵਿੱਚੋਂ ਕੁਝ ਕੁ ਗੱਲਾਂ ਸਹੀ ਨੇ, ਕੁਝ ਕੁ ਆਪਣੇ ਵੱਲੋਂ ਬਣਾਈਆਂ ਗਈਆਂ ਨੇ। ਪਰ ਉਹ ਪੁਸਤਕ ਜਿਹੜੀ ਦਾ ਇਹਨਾਂ ਨੇ ਜ਼ਿਕਰ ਕੀਤਾ, ਰੰਗਰੇਟਿਆਂ ਦਾ ਇਤਿਹਾਸ, ਉਹਦੇ ਹਵਾਲੇ ਤੋਂ ਇਹਨਾਂ ਨੇ ਇਹ ਸਾਰੀ ਨੌਲੇਜ ਗੇਨ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਉਹ ਗਾਣਾ ਹੈ ਜਿਹੜਾ ਲਿਖਿਆ। ਪ੍ਰੋਗਰਾਮ ਕਿਵੇਂ ਦਾ ਲੱਗਿਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ।